ਗੱਲ ਇਹ ਹੈ ਕਿ ਇੱਥੇ ਪ੍ਰਾਈਸ ਦੀ ਕੀਮਤ ਜਿਹੜੀ ਹੈ ਉਹ ਬੜੀ ਜੈਨੂਅਨ ਹੈ ਤੇ ਨਾਲ ਦੀ ਨਾਲ ਕੁਆਲਿਟੀ ਦੀ ਇਹ ਡਬਲ ਗਾਰੰਟੀ ਦਿੰਦੇ ਆ। ਔਰ ਸੋਂਢੀ ਸਾਹਿਬ ਬਾਰੇ ਤਾਂ ਲੋਕ ਇਹ ਵੀ ਕਹਿੰਦੇ ਆ ਕਿ ਯਾਰ ਇਹ ਰੇਟ ਅਜਿਹਾ ਦੇ ਦਿੰਦੇ ਆ ਕਿ ਜਿਵੇਂ ਕਿਸੇ ਜਿਗਰੀ ਯਾਰ ਦੀ ਦੁਕਾਨ ਤੇ ਗਏ ਹੋਈਏ।
ਹਾਂਜੀ, 32 ਇੰਚੀ ਦੇ ਵਿੱਚ ਮੇਰੇ ਕੋਲ 6990 ਰੁਪਏ ਤੋਂ ਸਮਾਰਟ 1 ਸਾਲ ਦੀ ਗਾਰੰਟੀ ਦੇ ਨਾਲ LED ਮਿਲ ਜੂਗੀ ਜੀ।
ਸਮਾਰਟ ਹੈ ਜੀ ਇਹ।
ਸਮਾਰਟ ਹੈ ਜੀ।
ਇਹਨਾਂ ਗਿਫਟ ਕੀ ਦਵੋਗੇ?
ਇਹਦੇ ਨਾਲ ਇੱਕ ਤੁਹਾਨੂੰ ਬੈੱਡ ਸ਼ੀਟ ਮਿਲੂਗੀ ਜੀ।
ਅੱਛਾ, ਓਕੇ, ਆਹ ਵਾਲੀ ਬੈੱਡ ਸ਼ੀਟ ਜਿਹੜੀ ਹੈ ਤੁਹਾਨੂੰ 32 ਇੰਚੀ LED ਦੇ ਨਾਲ ਮਿਲ ਜਾਣੀ ਹੈ। ਔਰ ਨਵੇਂ ਸ਼ਹਿਰ 'ਚ ਸਭ ਤੋਂ ਸਸਤੀ LED ਜਿਹੜੀ ਹੈ 6990 ਰੁਪਏ ਦੀ ਸੋਂਢੀ ਸਾਹਿਬ ਦੇ ਰਹੇ
ਗਿਫਟ ਸਾਰੇ ਜਾਣੇ ਦੇ ਰਹੇ ਆ ਜੀ, ਹਰ ਪ੍ਰੋਡਕਟ ਦੇ ਨਾਲ ਦੇ ਰਹੇ ਆ। ਗਿਫਟ ਦੀ ਕੋਈ ਗਾਰੰਟੀ ਨਹੀਂ, ਕੋਈ ਵਾਰੰਟੀ ਨਹੀਂ। ਸਭ ਤੋਂ ਪਹਿਲਾਂ ਸਾਡੇ ਗਿਫਟ ਦੀ ਵੀ ਗਾਰੰਟੀ ਵਾਰੰਟੀ, ਗਿਫਟ ਦੇ ਨਾਲ ਇੱਕ ਹੋਰ ਗਿਫਟ।
ਇਹ ਵੀ ਪ੍ਰੀਮੀਅਮ ਹੈ, ਪ੍ਰੀਮੀਅਮ ਹੈ ਜੀ।
ਬਿਲਕੁਲ ਜੀ, ਇਹਦੇ ਨਾਲ ਵੀ ਇੱਕ ਹੋਰ ਗਿਫਟ ਜੀ।
ਉਹ ਇਹ ਕੀ ਹੈ?
ਇਹਦੇ ਨਾਲ ਤੁਹਾਨੂੰ ਇੱਕ ਸਕ੍ਰੈਚ ਕਾਰਡ ਅਲੱਗ ਤੋਂ ਮਿਲੂਗਾ ਜੀ, ਜਿਸ ਵਿੱਚ ਤੁਹਾਨੂੰ ਕੈਸ਼ ਪ੍ਰਾਈਜ਼ ਮਿਲ ਸਕਦੇ ਆ ਤੇ ਇਹਦੇ ਵਿੱਚ ਤੁਹਾਨੂੰ ਮਹਿੰਦਰਾ ਦੀ BS6 ਗੱਡੀ ਜਿੱਤਣ ਦਾ ਮੌਕਾ ਵੀ ਮਿਲੂਗਾ। 15,990 ਰੁਪਏ ਦੀ LED, ਇਸ ਦੇ ਨਾਲ 25 ਲੀਟਰ ਦਾ ਗੀਜ਼ਰ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ।
ਇਹ ਕਿੰਨੇ ਦੀ? 43 ਦੀ 15,990।
43 ਇੰਚੀ 15,990 ਰੁਪਏ ਦੀ ਜੀ।
ਗੀਜ਼ਰ ਦੀ ਕੀਮਤ ਕਿੰਨੀ ਹੈ ਜਿਹੜਾ ਫ੍ਰੀ ਤੇਰੇ ਨਾਲ?
3990 ਜੀ।
ਫਿਰ ਟੈਕਨੀਕਲੀ 12,000 ਦੀ ਪੈ ਗਈ।
ਬਿਲਕੁਲ ਜੀ, 43 ਇੰਚ ਜੀ।
43 ਇੰਚੀ
ਨਿਊ ਆਈ ਬੁਸ਼ ਕੰਪਨੀ ਦੀ 8 ਕਿਲੋ ਦੀ ਮਸ਼ੀਨ 14,990 ਰੁਪਏ ਵਾਲੀ 9,500 ਰੁਪਏ ਦੇ ਵਿੱਚ ਦਿੱਤੀ ਜਾ ਰਹੀ ਹੈ। ਕੋਈ ਅੰਡਰ ਸਾਈਜ਼ ਨਹੀਂ ਮਿਲੂਗਾ। ਨਾਰਮਲ ਮਾਰਕੀਟ ਦੇ ਵਿੱਚ ਤੁਹਾਨੂੰ ਅੰਡਰ ਸਾਈਜ਼ ਮਸ਼ੀਨ ਮਿਲ ਰਹੀ ਹੈ, ਪਰ ਇਹ ਅੰਡਰ ਸਾਈਜ਼ ਮਸ਼ੀਨ ਨਹੀਂ ਮਿਲੂਗੀ। 8 ਕਿਲੋ ਦੀ ਮਸ਼ੀਨ ਮਿਲੂਗੀ, ਅਸ਼ੋਰਡ ਗਿਫਟ ਦੇ ਨਾਲ ਮਿਲੂਗੀ।
ਸੈਮੀ ਆਟੋਮੈਟਿਕ ਹੈ।
ਸੈਮੀ ਆਟੋਮੈਟਿਕ ਜੀ।
ਅੱਛਾ, ਇੱਕ ਬੇਨਤੀ ਹੈ, ਮੈਂ ਕਿਹਾ ਆਮ ਜੇ ਘਰਾਂ 'ਚ ਜਿਹੜੀ ਵਾਸ਼ਿੰਗ ਮਸ਼ੀਨਾਂ ਯੂਜ਼ ਹੁੰਦੀਆਂ, ਤੁਸੀਂ ਕਿੰਨਾ ਰੇਟ ਦੱਸਿਆ?
ਹਾਂਜੀ, 9,500 ਰੁਪਏ ਜੀ।
ਆਮ ਜੇ ਘਰਾਂ ਨੂੰ ਆਪਾਂ ਡਿਸਕਾਊਂਟ ਦੇਣਾ, ਕੁਛ ਹੋਰ ਕਿੰਨਾ ਕੁ ਡਿਸਕਾਊਂਟ ਹੋ ਸਕਦਾ?
ਜੋ ਤੁਸੀਂ ਕਹਿ ਦੋਗੇ ਕਰ ਦੇਣਾ ਜੀ, ਤਾਂ ਕਿਹੜੀ ਗੱਲ ਆ,
500 ਰੁਪਏ ਮੈਂ ਕਹਿੰਦਾ ਆਪਾਂ ਚੱਕ ਦਈਏ, 9000 ਚ ਕਰ ਦਈਏ, ਤੁਸੀਂ ਮਾਈਂਡ ਨਾ ਕਰੋ।
ਕਰ ਦਿਓ ਜੀ।
ਆ ਗਿਫਟ ਨਾਲ ਦੇਣਾ ਆ
8,990, 8,990 ਨਾਲ ਗਿਫਟ। ਔਰ ਪੈਨਾਸੋਨਿਕ ਦੇ ਵਿੱਚ ਮੇਰੇ ਕੋਲ 43 ਇੰਚ ਦੀ ਸਮਾਰਟ LED ਜੀ, 36,990 ਰੁਪਏ ਵਾਲੀ ਇਸ ਵੇਲੇ 24,500 ਰੁਪਏ ਦੇ ਵਿੱਚ ਦਿੱਤੀ ਜਾ ਰਹੀ ਹੈ ਜੀ।
ਜੀ। ਜੀ,
ਨਾਲ ਦੀ ਨਾਲ ਅਸ਼ੋਰਡ ਗਿਫਟ 3 ਸਾਲ ਦੀ ਗਾਰੰਟੀ ਦੇ ਨਾਲ ਜੀ।
ਓਕੇ
55 ਇੰਚ ਦੀ LED 69,990 ਰੁਪਏ ਵਾਲੀ 43,800 ਰੁਪਏ ਦੇ ਵਿੱਚ ਦਿੱਤੀ ਜਾ ਰਹੀ ਹੈ। ਕ੍ਰੈਡਿਟ ਕਾਰਡ ਤੇ ਜੇ ਕੋਈ ਕਸਟਮਰ ਲੈਣੀ ਚਾਹੁੰਦਾ ਤਾਂ 6,000 ਰੁਪਏ ਦਾ ਅਲੱਗ ਤੋਂ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਤੁਹਾਨੂੰ ਜੀ 3500 ਰੁਪਏ ਦੇ ਵਿੱਚ 1 ਸਾਲ ਦੀ ਗਾਰੰਟੀ ਦੇ ਨਾਲ 15 ਲੀਟਰ ਦੀ ਟੈਂਕ ਦੀ ਕਪੈਸਿਟੀ, 12 ਲੀਟਰ ਸਟੋਰੇਜ ਕਪੈਸਿਟੀ, ਇਹ ਫਿਲਟਰ ਮਿਲ ਜਾਊਗਾ ਜੀ 3500 ਰੁਪਏ ਦੇ ਵਿੱਚ ਜੀ।
ਜੀ। ਕਿੰਨੇ ਚ?
ਵਰਲਪੂਲ ਕੰਪਨੀ ਦਾ, ਪੈਨਾਸੋਨਿਕ ਕੰਪਨੀ ਦਾ, IFB ਦਾ, ਡਾਈਕਨ ਦਾ, ਗੋਦਰੇਜ ਦਾ, ਇਹਨਾਂ ਕੰਪਨੀਆਂ ਦਾ ਏਸੀ ਤੁਹਾਨੂੰ ਕਾਫੀ ਵਧੀਆ ਰੇਟ ਤੇ ਮਿਲ ਜਾਊਗੇ।
ਜੀ
ਜਿਵੇਂ ਕਿ ਪੈਨਾਸੋਨਿਕ ਦਾ 1.5 ਟਨ ਦਾ 3 ਸਟਾਰ ਦਾ ਏਸੀ 54,400 ਰੁਪਏ ਵਾਲਾ 29,900 ਰੁਪਏ ਦੇ ਵਿੱਚ ਪਊਗਾ ਜੀ।
ਜੀ,
ਤੁਸੀਂ ਆਪਣੇ ਘਰ ਦਾ ਕੋਈ ਵੀ ਪੁਰਾਣਾ ਏਸੀ ਚੱਲਦਾ ਨਹੀਂ ਚੱਲਦਾ ਉਹ ਲੈ ਕੇ ਆਉਣਾ, ਤੁਹਾਨੂੰ ਅਸੀਂ 29,990 ਰੁਪਏ ਦੇ ਵਿੱਚ ਪੈਨਾਸੋਨਿਕ ਦਾ 1.5 ਟਨ ਦਾ 3 ਸਟਾਰ ਦਾ ਵਿਦ 10 ਸਾਲ ਦੀ ਕੰਪਰੈਸਰ ਗਾਰੰਟੀ ਏਸੀ ਤੁਹਾਨੂੰ ਮਿਲ ਜਾਊ।
ਓਕੇ
ਇਸ ਤੋਂ ਇਲਾਵਾ ਮੇਰੇ ਕੋਲ ਵਰਲਪੂਲ ਕੰਪਨੀ ਦੇ fridge, LG company ਦੇ fridge, ਪੈਨਾਸੋਨਿਕ ਕੰਪਨੀ ਦੇ fridge ਬਹੁਤ ਹੀ ਵਧੀਆ ਪ੍ਰਾਈਸ ਦੇ ਉੱਤੇ ਮਿਲ ਜਾਊਗਾ। ਇੱਕ ਛੋਟੀ ਜਿਹੀ ਕਿਸੇ fridge ਦੇ ਉੱਤੇ 911 ਰੁਪਏ ਦੀ ਮੰਥਲੀ EMI ਦੀ ਸਕੀਮ ਹੈ ਜੀ, ਕਿਸੇ ਤੇ 1611 ਰੁਪਏ, ਸਾਈਡ ਬਾਈ ਸਾਈਡ fridge ਦੇ ਉੱਤੇ 2525 ਰੁਪਏ ਦੀ ਇੱਕ ਆਸਾਨ ਜਿਹੀ ਕਿਸ਼ਤ ਤੇ ਤੁਸੀਂ ਇਹਨੂੰ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਜੀ।
ਭਾਜੀ, ਪੈਨਾਸੋਨਿਕ ਦੀ 32 ਇੰਚ LED 17,990 ਰੁਪਏ ਵਾਲੀ ਸਿਰਫ 13,990 ਚ, ਪਲੱਸ 3 ਸਾਲ ਦੀ ਕੰਪਲੀਟ ਵਾਰੰਟੀ ਦੇ ਨਾਲ।
ਜੀ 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 ਜੀ।
ਇਸ ਦੇ ਨਾਲ ਹੀ ਇਹਦੇ ਨਾਲ ਬੇਸ ਸਟੈਂਡ ਵੀ ਅਵੇਲੇਬਲ ਹੈ ਤੇ ਵਾਲ ਸਟੈਂਡ ਵੀ ਅਵੇਲੇਬਲ ਹੈ।
ਇਹਦੇ ਨਾਲ ਤੁਸੀਂ ਦੋਨੇ ਸਟੈਂਡ ਦੋਗੇ,
ਦੋਨੋਂ ਸਟੈਂਡ ਦੇਵਾਂਗੇ। ਕਿਸੇ ਚ ਆਉਂਦਾ, ਕਿਸੇ ਚ ਨਹੀਂ ਆਉਂਦਾ, ਇਹ ਨਾਲ ਦੋਨੋਂ ਸਟੈਂਡ ਤੁਹਾਨੂੰ ਮਿਲਣਗੇ, ਕੋਈ ਚਾਰजेस ਨਹੀਂ।
ਐਕਸਟਰਾ ਚਾਰजेस?
ਸਰ, LG ਦੀ 55 ਇੰਚ UHD 4K 66,290 ਰੁਪਏ ਵਾਲੀ ਤੁਹਾਨੂੰ 38,990 ਰੁਪਏ ਦੇ ਵਿੱਚ।
ਸੱਚੀ?
ਬਿਲਕੁਲ ਜੀ। ਇਹ ਤੋਂ ਇਲਾਵਾ ਕ੍ਰੈਡਿਟ ਕਾਰਡ ਦਾ ਡਿਸਕਾਊਂਟ ਅਪ ਟੂ 6000, ਉਹ ਵੀ ਤੁਹਾਨੂੰ ਇਹਦੇ ਉੱਤੇ ਅਵੇਲੇਬਲ ਹੋਊਗਾ ਜੀ।
ਅੱਛਾ,
ਈਜ਼ੀ EMI offer ਵੀ ਤੁਹਾਨੂੰ ਇਹਦੇ ਉੱਤੇ ਮਿਲ ਜੂਗਾ। ਅਪ ਦੇ ਵਿੱਚ ਮੇਰੇ ਕੋਲ ਕਰੰਪਟਨ ਦਾ ਮਿਲ ਜੂਗਾ ਜੀ, ਓਰੀਐਂਟ ਦਾ ਮਿਲ ਜੂਗਾ, ਰਿਕਾਰਡ ਦੇ ਮਿਲ ਜੂਗੇ, ਮਾਈਡੀਆ ਕੰਪਨੀ ਦੇ ਮਿਲ ਜੂਗੇ।
ਮਾਈਡੀਆ ਤਾਂ ਬਹੁਤ ਸੋਹਣਾ ਹੈ ਜੀ, ਇਹਦੇ ਫਿਰ ਪੈਸੇ ਵੀ ਜ਼ਿਆਦਾ ਹੋਣੇ ਆ।
ਹਾਂਜੀ, ਇਹ 9900 ਰੁਪਏ ਦੀ ਰੇਂਜ ਦੇ ਵਿੱਚ 25 ਲੀਟਰ ਦਾ ਗੀਜ਼ਰ ਜੀ,
ਜਿੰਨਾ ਸੋਹਣਾ ਉਸ ਹਿਸਾਬ ਨਾਲ ਪੈਸੇ ਤਾਂ ਨਹੀਂ ਜ਼ਿਆਦਾ।
with connection pipe, with installation ਜੀ, ਕੋਈ ਚਾਰजेस ਨਹੀਂ ਤੁਸੀਂ ਐਕਸਟਰਾ ਦੇਣਾ।
ਤਿਉਹਾਰਾਂ ਦਾ ਸੀਜ਼ਨ ਹੈ ਤੇ ਆਫਰਾਂ ਵਾਲੀ ਵੱਜ ਚੁੱਕੀ ਏ ਘੰਟੀ। ਦੋਸਤੋ, ਇਸ ਸਮੇਂ ਪਹੁੰਚੇ ਹਾਂ ਰੇਲਵੇ ਰੋਡ ਤੇ New Sondhi Electronics ਵਾਲਿਆਂ ਦੇ, ਜਿਨ੍ਹਾਂ ਦੇ ਪ੍ਰਾਈਸ ਸਭ ਤੋਂ ਘੱਟ ਹੈ ਤੇ ਕੁਆਲਿਟੀ ਦੇ ਦਿੰਦੇ ਨੇ ਡਬਲ ਗਰੰਟੀ। ਦੋਸਤੋ, ਕੁਆਲਿਟੀ ਦੇ ਦਿੰਦੇ ਨੇ ਡਬਲ ਗਰੰਟੀ। ਦੋਸਤੋ, ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਦੀਵਾਲੀ ਦਾ ਸਮਾਂ ਆ ਗਿਆ, ਤਿਉਹਾਰ ਜਿਹੜੇ ਚੱਲ ਰਹੇ ਨੇ ਔਰ ਆਫਰਾਂ ਹਰ ਜਗ੍ਹਾ ਤੇ ਲੱਗੀਆਂ, ਲੇਕਿਨ ਜੇ ਤੁਸੀਂ ਤਿਉਹਾਰਾਂ ਦੇ ਉੱਤੇ, ਦੀਵਾਲੀ ਦੇ ਉੱਤੇ ਆਪਣੇ ਘਰ ਕੋਈ ਨਵਾਂ ਇਲੈਕਟ੍ਰੋਨਿਕਸ ਦਾ ਪ੍ਰੋਡਕਟ ਲੈ ਕੇ ਜਾਣਾ ਤੁਸੀਂ ਪੱਕਾ ਕਰ ਲਿਆ ਇਰਾਦਾ, ਤਾਂ ਸਾਡਾ ਤੁਹਾਡੇ ਨਾਲ ਇਹ ਵਾਅਦਾ ਕਿ ਨਿਊ ਸੋਂਡੀ ਦੇ ਆਓ, ਤੁਹਾਡੇ ਚਿਹਰੇ ਤੇ ਖੁਸ਼ੀ ਪਹਿਲਾਂ ਨਾਲੋਂ ਆ ਜਾਏਗੀ ਜ਼ਿਆਦਾ, ਖੁਸ਼ੀ ਪਹਿਲਾਂ ਨਾਲੋਂ ਆ ਜਾਏਗੀ ਜ਼ਿਆਦਾ। ਗੱਲ ਇਹ ਹੈ ਕਿ ਇੱਥੇ ਪ੍ਰਾਈਸ ਦੀ ਕੀਮਤ ਜਿਹੜੀ ਹੈ ਉਹ ਬੜੀ ਜੈਨੂਅਨ ਹੈ ਤੇ ਨਾਲ ਦੀ ਨਾਲ ਕੁਆਲਿਟੀ ਦੀ ਇਹ ਡਬਲ ਗਾਰੰਟੀ ਦਿੰਦੇ ਆ। ਔਰ ਸੋਂਡੀ ਸਾਹਿਬ ਬਾਰੇ ਤਾਂ ਲੋਕ ਇਹ ਵੀ ਕਹਿੰਦੇ ਆ ਕਿ ਯਾਰ ਇਹ ਰੇਟ ਅਜਿਹਾ ਦੇ ਦਿੰਦੇ ਆ ਕਿ ਜਿਵੇਂ ਕਿਸੇ ਜਿਗਰੀ ਯਾਰ ਦੀ ਦੁਕਾਨ ਤੇ ਗਏ ਹੋਈਏ, ਤੇ ਮਨਾ ਨਹੀਂ ਕਰਦੇ, ਨਾ ਨਹੀਂ ਕਰਦੇ, ਖੁਸ਼ ਕਰਕੇ ਤੋਰਦੇ ਆ। ਤਾਂ ਜਿਗਰੀ ਯਾਰਾਂ ਵਰਗੀ ਡੀਲਿੰਗ ਹੁੰਦੀ ਹੈ ਇਹਨਾਂ ਦੀ ਔਰ ਕੁਆਲਿਟੀ ਜਿਹੜੀ ਹੈ ਉਹ ਸੁਪਰ ਹੁੰਦੀ ਹੈ। ਤਾਂ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਸਾਰੀਆਂ ਆਫਰਾਂ ਦਿਖਾ ਦੇਣੀਆਂ। ਪਹਿਲਾਂ ਸੋਂਡੀ ਸਾਹਿਬ ਦਾ ਸਵਾਗਤ ਕਰਦੇ ਹਾਂ, ਫਿਰ ਸਾਰੀਆਂ ਆਫਰਾਂ ਜਿਹੜੀਆਂ ਉਹ ਡਿਟੇਲ 'ਚ ਦਿਖਾਵਾਂਗੇ। ਸੋਂਡੀ ਸਾਹਿਬ, ਬਹੁਤ ਨਿੱਘਾ ਸਵਾਗਤ ਹੈ ਸਾਡੇ ਚੈਨਲ ਤੇ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਨਿੱਘਾ ਸਵਾਗਤ ਹੈ ਜੀ।
ਅੱਛਾ, ਮੈਂ ਸੁਣਿਆ ਕਹਿੰਦੇ ਕਿ ਕੁਆਲਿਟੀ ਇੰਨੀ ਟੌਪ ਤੁਸੀਂ ਇਸ ਵਾਰ ਲੈ ਕੇ ਆਏ ਆ ਕਿ ਬਾਹਰ ਫੁੱਲ ਝੜੀਆਂ ਦੀ ਚਮਕ ਘੱਟ ਹੋਣੀ ਹੈ, ਦੇਖ ਕੇ ਆਪਣੀ ਅੱਖਾਂ 'ਚ ਚਮਕ ਜ਼ਿਆਦਾ ਆ ਜਾਣੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਆਫਰਾਂ ਵੀ ਇਹੋ ਜਿਹੀਆਂ ਹੀ ਆ। ਦਿਖਾਓ ਜੀ ਫਿਰ ਸਮਾਨ।
ਸਭ ਤੋਂ ਪਹਿਲਾਂ PB32 ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ।
ਜੀ।
ਦੀਵਾਲੀ ਦੇ ਸ਼ੁਭ ਮੌਕੇ ਤੇ ਮੈਂ ਤੁਹਾਡੇ ਵਾਸਤੇ ਜੋ ਸਪੈਸ਼ਲ ਡਿਸਕਾਊਂਟ ਲੈ ਕੇ ਆਇਆ ਵਾਂ, ਉਹਨਾਂ ਵਿੱਚ ਸਭ ਤੋਂ ਪਹਿਲਾਂ ਆਪਾਂ LED ਦੀ ਗੱਲ ਕਰਾਂਗੇ। ਸਰਕਾਰ ਨੇ GST ਦੇ ਰੇਟ ਘਟਾਉਣ ਕਰਕੇ ਜੋ ਪ੍ਰਾਈਸ ਘਟਾਏ ਆ,
ਹਾਂ, ਜ਼ਰੂਰੀ ਹੈ ਇਹ।
ਉਸ ਤੋਂ ਇਲਾਵਾ ਜੋ ਅਸੀਂ ਡਿਸਕਾਊਂਟ ਦੇ ਸਕਦੇ ਹਾਂ, ਉਹ ਵੀ ਅਵੇਲੇਬਲ ਕਰਾ ਰਹੇ ਹਾਂ ਕਸਟਮਰ ਵਾਸਤੇ ਜੀ।
ਅੱਛਾ ਸੋਢੀ ਸਾਹਿਬ, ਆਹ ਜਿਹੜੀ ਨਾ LED ਆ, ਇਹ ਕਿੰਨੇ ਇੰਚ ਦੀ ਹੈ? ਪਹਿਲਾਂ ਆਪਾਂ ਇਹ ਦੱਸ ਦਿਓ।
ਇਹ 75 ਇੰਚ ਦੀ ਪੈਨਾਸੋਨਿਕ ਕੰਪਨੀ ਦੀ LED ਹੈ ਜੀ। ਇਹ 1,49,000 ਰੁਪਏ ਦਾ ਪ੍ਰਾਈਸ ਸੀ ਜੀ।
ਪ੍ਰਾਈਸ ਸੀ, ਆਪਾਂ ਗੱਲ ਧਿਆਨ ਨਾਲ ਸੁਣੀਏ, ਪ੍ਰਾਈਸ ਸੀ ਜੀ।
ਹਾਂਜੀ, ਬਿਲਕੁਲ ਜੀ। ਇਸ ਵੇਲੇ ਇਸ ਦਾ ਪ੍ਰਾਈਸ ਜਿਹੜਾ ਹੈਗਾ ਜੀ 99,990 ਰੁਪਏ ਜੀ।
ਕਿੰਨੇ ਦਾ ਬੈਨੀਫਿਟ ਹੋ ਗਿਆ ਜੀ ਸਿੱਧਾ?
ਇਹਦੇ ਵਿੱਚ ਤਕਰੀਬਨ 50,000 ਦੇ ਕਰੀਬ ਡਿਸਕਾਊਂਟ ਹੋ ਗਿਆ। 10% ਗੌਰਮੈਂਟ ਨੇ ਟੈਕਸ ਘਟਾਇਆ ਜੀ, ਬਾਕੀ ਕੰਪਨੀਆਂ ਨੇ ਆਫਰ ਦਿੱਤੀ, ਬਾਕੀ ਅਸੀਂ ਆਪਣੇ ਵੱਲੋਂ ਜੋ ਕਰ ਸਕਦੇ ਸੀ।
ਨਹੀਂ, ਇਹ ਜਿਹੜਾ ਸਰਕਾਰ ਨੇ GST ਘਟਾਇਆ, ਉਸ ਤੋਂ ਬਾਅਦ 99 ਕਿ ਹਾਲੇ ਹੋਰ ਘਟੂਗਾ?
ਨਹੀਂ, 99,990 ਸਰਕਾਰ ਦੇ ਘਟਾਉਣ ਤੋਂ ਬਾਅਦ ਜੋ ਅਸੀਂ ਡਿਸਕਾਊਂਟ ਦੇਣਾ ਸੀ, ਕੰਪਨੀ ਨੇ ਡਿਸਕਾਊਂਟ ਦੇਣਾ ਸੀ। ਉਸ ਤੋਂ ਬਾਅਦ ਕ੍ਰੈਡਿਟ ਕਾਰਡ 'ਤੇ 7,000 ਰੁਪਏ ਤੱਕ ਦਾ ਕੈਸ਼ਬੈਕ ਹੈ ਜੀ। ਇਹ ਤੁਹਾਨੂੰ 92,990 ਰੁਪਏ ਦੇ ਵਿੱਚ ਰਹਿ ਜਾਣੀ ਹੈ ਜੀ।
ਤੇ ਡਾਊਨ ਪੇਮੈਂਟ ਕਿੰਨੀ ਕਰਨੀ ਅਸੀਂ?
ਡਾਊਨ ਪੇਮੈਂਟ ਅਸੀਂ 1 ਰੁਪਏ ਲੈ ਕੇ ਵੀ LED ਦੇ ਰਹੇ ਹਾਂ ਜੀ, ਬਜਾਜ ਫਾਈਨੈਂਸ ਦੇ ਕਾਰਡ ਦੇ ਉੱਤੇ।
ਮਤਲਬ ਲੋਕਾਂ ਦੇ ਭਾਣ ਭਾਣ ਜੇਬ 'ਚ ਪਾ ਕੇ ਲੈਣੀ ਆ
ਬਿਲਕੁਲ ਜੀ, ਬਿਲਕੁਲ। ਇਸ ਤੋਂ ਇਲਾਵਾ ਇਸ ਦੇ ਨਾਲ ਸਪੈਸ਼ਲ ਆਫਰ ਦਿੱਤਾ ਗਿਆ ਜੀ, ਹੈਵਲਸ ਕੰਪਨੀ ਦਾ JMG।
ਜੀ।
ਗਿਫਟ ਦੇ ਵਿੱਚ ਵੀ ਕੋਈ ਅਨਬ੍ਰਾਂਡਡ ਗਿਫਟ ਨਹੀਂ ਆ, ਕੰਪਨੀ ਦਾ JMG ਦਿੱਤਾ ਜਾਊਗਾ ਜੀ।
ਜੀ ਜੀ।
ਇਹਦੀ ਵੀ 5 ਸਾਲ ਦੀ JMG motor ਦੀ ਗਾਰੰਟੀ ਹੈਗੀ ਹੈ ਜੀ।
ਇਹਦੀ ਕੀਮਤ ਕਿੰਨੀ ਹੈ ਜੀ?
ਇਸ ਵੇਲੇ ਇਹਦੀ ਜਿਹੜੀ MRP 5495 ਹੈ ਜੀ।
ਠੀਕ ਹੈ ਜੀ, ਮਤਲਬ 5500 ਦਾ ਇਹ ਗਿਫਟ ਹੋ ਗਿਆ, ਇੱਧਰ 92,000 ਦੀ LED ਪੈ ਜਾਣੀ ਆ, ਤਾਂ ਮੰਨ ਕੇ ਚੱਲੀਏ 87,000 'ਚ ਤੁਸੀਂ ਆਪਣੇ ਘਰ ਪੈਨਾਸੋਨਿਕ ਦੀ 75 ਇੰਚੀ LED ਲੈ ਕੇ ਜਾਣੀ ਹੈ।
ਹਾਂਜੀ, ਬਿਲਕੁਲ ਜੀ।
ਔਰ ਇਹਨਾਂ ਨੇ ਇੰਪਲੀਮੈਂਟ ਕਰ ਦਿੱਤਾ, ਜੋ ਸਰਕਾਰ ਨੇ ਦਰਾਂ ਘਟਾਈਆਂ ਨੇ, ਇਹਨਾਂ ਨੇ ਉਸ ਨੂੰ ਇੰਪਲੀਮੈਂਟ ਕਰ ਦਿੱਤਾ। ਬੜੀ ਵਾਰ ਕੀ ਹੋ ਰਿਹਾ ਇਸ ਸਮੇਂ ਕਿ ਜਿਹੜੀਆਂ ਨਾਮੀ ਦੁਕਾਨਾਂ ਜਾਂ ਮਸ਼ਹੂਰ ਦੁਕਾਨਾਂ ਆ, ਉਹ ਪੈਸੇ ਮਤਲਬ ਦਰਾਂ ਨਹੀਂ ਘਟਾ ਰਹੇ ਤਾਂ ਪੈਸੇ ਉੱਥੇ ਹੀ ਨੇ। ਜੇ ਕਸਟਮਰ ਅਪੀਲ ਕਰਦਾ ਫਿਰ ਗੱਲਬਾਤ ਸ਼ੁਰੂ ਹੁੰਦੀ ਹੈ, ਲੇਕਿਨ ਇਹਨਾਂ ਨੇ ਤੁਹਾਨੂੰ ਪਹਿਲਾਂ ਹੀ ਕੀਮਤਾਂ ਘਟਾ ਕੇ ਦੱਸ ਦਿੱਤੀਆਂ।
ਅਸੀਂ
ਜੋ ਸਰਕਾਰ ਨੇ ਰੂਲ ਲਾਗੂ ਕੀਤਾ, GST ਦੀਆਂ ਦਰਾਂ ਘਟਾਈਆਂ, ਇਹਨਾਂ ਨੇ ਪਹਿਲਾਂ ਹੀ ਇੰਪਲੀਮੈਂਟ ਕਰ ਦਿੱਤੀਆਂ। ਇਹ ਗੱਲ ਨੂੰ ਆਪਾਂ ਮੰਨ ਕੇ ਚੱਲੀਏ ਔਰ ਇਹ ਖੁਸ਼ੀ ਵਾਲੀ ਗੱਲ ਹੈ।
ਗਿਫਟ ਸਾਰੇ ਜਾਣੇ ਦੇ ਰਹੇ ਆ ਜੀ, ਹਰ ਪ੍ਰੋਡਕਟ ਦੇ ਨਾਲ ਦੇ ਰਹੇ ਆ। ਗਿਫਟ ਦੀ ਕੋਈ ਗਾਰੰਟੀ ਨਹੀਂ, ਕੋਈ ਵਾਰੰਟੀ ਨਹੀਂ। ਸਭ ਤੋਂ ਪਹਿਲਾਂ ਸਾਡੇ ਗਿਫਟ ਦੀ ਵੀ ਗਾਰੰਟੀ ਵਾਰੰਟੀ, ਗਿਫਟ ਦੇ ਨਾਲ ਇੱਕ ਹੋਰ ਗਿਫਟ।
ਇਹ ਵੀ ਪ੍ਰੀਮੀਅਮ ਹੈ, ਪ੍ਰੀਮੀਅਮ ਹੈ ਜੀ।
ਬਿਲਕੁਲ ਜੀ, ਇਹਦੇ ਨਾਲ ਵੀ ਇੱਕ ਹੋਰ ਗਿਫਟ ਜੀ।
ਓ ਇਹ ਕੀ ਹੈ?
ਇਹਦੇ ਨਾਲ ਤੁਹਾਨੂੰ ਇੱਕ ਸਕ੍ਰੈਚ ਕਾਰਡ ਅਲੱਗ ਤੋਂ ਮਿਲੂਗਾ ਜੀ, ਜਿਸ ਵਿੱਚ ਤੁਹਾਨੂੰ ਕੈਸ਼ ਪ੍ਰਾਈਜ਼ ਮਿਲ ਸਕਦੇ ਆ ਤੇ ਇਹਦੇ ਵਿੱਚ ਤੁਹਾਨੂੰ ਮਹਿੰਦਰਾ ਦੀ B6 ਗੱਡੀ ਜਿੱਤਣ ਦਾ ਮੌਕਾ ਵੀ ਮਿਲੂਗਾ ਜੀ।
ਚਾਂਸ ਹੈ, ਪਰ ਇਹ ਸਕ੍ਰੈਚ ਗੱਲ ਖਾਲੀ ਤਾਂ ਨਹੀਂ ਨਿਕਲਦਾ ਕੋਈ, ਕੁਛ ਨਾ ਕੁਛ ਮਿਲੂਗਾ।
ਬਿਲਕੁਲ ਜੀ, ਗਿਫਟ ਦੇ ਨਾਲ ਕੋਈ ਖਾਲੀ ਨਹੀਂ ਹੋਊਗਾ ਜੀ ਕਾਰਡ ਜੀ। ਮਿਨੀਮਮ ਅਸ਼ੋਰਡ ਗਿਫਟ ਕੋਈ ਨਾ ਕੋਈ ਇਹਦੇ ਵਿੱਚੋਂ ਜ਼ਰੂਰ ਨਿਕਲੂਗਾ ਜੀ, ਖਾਲੀ ਕੋਈ ਨਹੀਂ ਹੋਊਗਾ ਜੀ।
ਠੀਕ ਹੈ ਜੀ। ਤੇ ਵੇਟ ਕਿੰਨੀ ਤਰੀਕ ਤੱਕ ਕਰਨੀ ਪੈਣੀ ਹੈ ਇਹ ਲੱਕੇ?
ਨਾਲ ਦੀ ਨਾਲ ਇੰਸਟੈਂਟ ਹੈ ਜੀ। ਇਹ ਕਸਟਮਰ ਨੂੰ ਕਾਰਡ ਦੇ ਦੇਣਾ ਜੀ, ਕਸਟਮਰ ਨੇ ਆਪਣੇ ਆਪ ਸਕੈਨ ਕਰਨਾ ਜੀ।
ਅੱਛਾ, ਨਾਲ ਹੀ ਨਾਲ ਇੰਸਟੈਂਟਲੀ।
ਸਕੈਨ ਕਰਨ ਤੋਂ ਬਾਅਦ 'ਚ ਜਿਹੜਾ ਵੀ ਉਹਨੇ ਪ੍ਰੋਡਕਟ ਲਿੱਤਾ ਵਾ, ਉਹਦੇ ਵਿੱਚ ਉਹਦੇ ਹਿਸਾਬ ਨਾਲ ਜੋ ਉਹਨੂੰ ਗਿਫਟ ਮਿਲਿਆ, ਉਹਨੂੰ ਮਿਲ ਜਾਣਾ ਜੀ।
ਠੀਕ ਹੈ ਜੀ। ਅੱਛਾ, ਇੱਦਾਂ ਵੀ ਹੋ ਸਕਦਾ ਅਸੀਂ ਘਰੋਂ LED ਲੈਣ ਆਈਏ ਤੇ ਨਾਲ ਗੱਡੀ ਨਿਕਲ ਜਾਵੇ, ਫਿਰ ਅਸੀਂ ਸੋਢੀ ਸਾਹਿਬ ਨੂੰ ਕਹੀਏ, ਸੋਢੀ ਸਾਹਿਬ ਗੱਡੀ ਪਹਿਲਾਂ ਗੱਡੀ ਲੈ ਕੇ ਆਓ, ਇੱਦਾਂ ਵੀ ਹੋ ਸਕਦਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ, ਜ਼ਰੂਰ ਜੀ।
ਜੀ ਅੱਛਾ ਸੋਢੀ ਸਾਹਿਬ, ਤੁਹਾਡੀ ਇਹ 75 ਇੰਚੀ LED ਇੰਨੀ ਕਲਾਸਿਕ ਹੈ ਨਾ, ਮੈਨੂੰ ਲੱਗਦਾ ਜਿਹਨੇ ਲੈ ਕੇ ਜਾਣੀ ਉਹਦੇ ਗਵਾਂਢੀਆਂ ਨੇ ਮੁੜ ਮੁੜ ਕੇ ਆਉਣਾ ਕਿ ਯਾਰ ਇੱਥੇ ਕੋਈ ਫਿਲਮ ਦੇਖਦੇ ਆ। ਅੱਛਾ, ਜੇ ਕਿਸੇ ਨੂੰ ਕੋਈ ਸਸਤੀ ਚਾਹੀਦੀ ਹੋਵੇ LED,
ਹਾਂਜੀ, 32 ਇੰਚੀ ਦੇ ਵਿੱਚ ਮੇਰੇ ਕੋਲ 6990 ਰੁਪਏ ਤੋਂ ਸਮਾਰਟ 1 ਸਾਲ ਦੀ ਗਾਰੰਟੀ ਦੇ ਨਾਲ LED ਮਿਲ ਜੂਗੀ ਜੀ।
ਸਮਾਰਟ ਹੈ ਜੀ ਇਹ, ਇਹਨਾਂ ਗਿਫਟ ਕੀ ਦਵੋਗੇ?
ਸਮਾਰਟ ਹੈ ਜੀ। ਇਹਦੇ ਨਾਲ ਇੱਕ ਤੁਹਾਨੂੰ ਬੈੱਡ ਸ਼ੀਟ ਮਿਲੂਗੀ ਜੀ।
ਅੱਛਾ, ਓਕੇ, ਆਹ ਵਾਲੀ ਬੈੱਡ ਸ਼ੀਟ ਜਿਹੜੀ ਹੈ ਤੁਹਾਨੂੰ 32 ਇੰਚੀ LED ਦੇ ਨਾਲ ਮਿਲ ਜਾਣੀ ਹੈ ਔਰ ਨਵੇਂ ਸ਼ਹਿਰ 'ਚ ਸਭ ਤੋਂ ਸਸਤੀ LED ਜਿਹੜੀ ਹੈ 6990 ਰੁਪਏ ਦੀ ਸੋਢੀ ਸਾਹਿਬ ਦੇ ਰਿਹਾ ਜੀ। ਸੋਢੀ ਸਾਹਿਬ, ਅੱਗੇ।
ਇਸ ਤੋਂ ਇਲਾਵਾ ਮੇਰੇ ਕੋਲ 43 ਇੰਚ ਦੇ ਵਿੱਚ ਜੀ 15,990 ਰੁਪਏ ਦੀ LED, ਇਸ ਦੇ ਨਾਲ 25 ਲੀਟਰ ਦਾ ਗੀਜ਼ਰ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ।
ਇਹ ਕਿੰਨੇ ਦੀ? 43 ਦੀ?
43 ਇੰਚੀ।
15,990।
15,990 ਰੁਪਏ ਦੀ ਜੀ।
ਗੀਜ਼ਰ ਦੀ ਕੀਮਤ ਕਿੰਨੀ ਹੈ ਜਿਹੜਾ ਫ੍ਰੀ ਤੇਰੇ ਨਾਲ?
3990 ਜੀ।
ਫਿਰ ਟੈਕਨੀਕਲੀ 12,000 ਦੀ ਪੈ ਗਈ।
ਬਿਲਕੁਲ ਜੀ।
43 ਇੰਚੀ।
43 ਇੰਚ ਜੀ। 43 ਇੰਚ ਦੇ ਵਿੱਚ ਮੇਰੇ ਕੋਲ LG, Samsung, Lloyd, ਇਹਨਾਂ ਬ੍ਰਾਂਡ ਦੇ ਵਿੱਚ ਵੀ LEDਆਂ ਘੱਟ ਰੇਟ ਦੇ ਵਿੱਚ ਮਿਲ ਜਾਊਗੀਆਂ ਜੀ।
ਬਹੁਤ ਵਧੀਆ ਜੀ। ਜੀ, 12,000 ਦੀ ਤਾਂ ਮਹਿੰਦੀ ਲੱਗ ਜਾਂਦੀ ਅੱਜ ਕੱਲ੍ਹ ਜੇ ਸ਼ੌਂਕ ਨਾਲ ਲਵਾਈ ਹੋਵੇ।
ਬਿਲਕੁਲ ਜੀ।
ਪੂਰੇ ਟੱਬਰ ਦੇ। ਹੋਰ ਵੈਰਾਈਟੀ ਦਿਖਾ ਦਿਓ ਪੈਨਾਸੋਨਿਕ ਦੀ।
ਹੋਰ ਪੈਨਾਸੋਨਿਕ ਦੇ ਵਿੱਚ ਮੇਰੇ ਕੋਲ 43 ਇੰਚ ਦੀ ਸਮਾਰਟ LED ਜੀ, 36,990 ਰੁਪਏ ਵਾਲੀ ਇਸ ਵੇਲੇ 24,500 ਰੁਪਏ ਦੇ ਵਿੱਚ ਦਿੱਤੀ ਜਾ ਰਹੀ ਹੈ ਜੀ।
ਜੀ ਜੀ
ਨਾਲ ਦੀ ਨਾਲ ਅਸ਼ੋਰਡ ਗਿਫਟ 3 ਸਾਲ ਦੀ ਗਾਰੰਟੀ ਦੇ ਨਾਲ ਜੀ।
ਓਕੇ।
55 ਇੰਚ ਦੀ LED 69,990 ਰੁਪਏ ਵਾਲੀ 43,800 ਰੁਪਏ ਦੇ ਵਿੱਚ ਦਿੱਤੀ ਜਾ ਰਹੀ ਹੈ। ਕ੍ਰੈਡਿਟ ਕਾਰਡ ਤੇ ਜੇ ਕੋਈ ਕਸਟਮਰ ਲੈਣੀ ਚਾਹੁੰਦਾ ਤਾਂ 6000 ਰੁਪਏ ਦਾ ਅਲੱਗ ਤੋਂ ਡਿਸਕਾਊਂਟ ਦਿੱਤਾ ਜਾ ਰਿਹਾ ਹੈ। 55 ਇੰਚੀ smart 4K with voice command remote ਜੀ।
ਓਕੇ।
37,800 ਰੁਪਏ ਦੇ ਵਿੱਚ ਪਊਗੀ। ਇਹਦੇ ਨਾਲ ਵੀ ਤੁਹਾਨੂੰ ਇੱਕ ਹੈਵਲਸ ਕੰਪਨੀ ਦਾ JMG plus scratch card. 55, 65, 75 ਤਿੰਨਾਂ ਮਾਡਲਾਂ ਦੇ ਨਾਲ ਤੁਹਾਨੂੰ ਹੈਵਲਸ ਕੰਪਨੀ ਦਾ JMG assured gift ਦੇ ਨਾਲ ਦਿੱਤਾ ਜਾਊਗਾ ਤੇ ਉਹਦੇ ਨਾਲ ਇੱਕ ਸਕ੍ਰੈਚ ਕਾਰਡ ਅਸ਼ੋਰਡ ਹੈ ਜੀ, ਉਹਦੇ ਵਿੱਚੋਂ ਵੀ ਗਿਫਟ ਜ਼ਰੂਰ ਨਿਕਲੂਗਾ।
ਅੱਛਾ, ਕੁਆਲਿਟੀ ਦੀ ਗਾਰੰਟੀ ਹੈ ਜੀ?
ਬਿਲਕੁਲ ਜੀ, ਗਾਰੰਟੀ ਹੈ ਜੀ। ਜੈਪਨੀਜ਼ ਬ੍ਰਾਂਡ ਹੈ ਜੀ ਪੈਨਾਸੋਨਿਕ ਦਾ ਇਹ।
ਓਹ, ਕਿਆ ਸ਼ਾਨਦਾਰ ਹੈ! ਇਉਂ ਲੱਗਦਾ ਪੈਂਗੁਇਨ ਬਾਹਰ ਆਉਣ ਲੱਗੀ। ਪ੍ਰਾਈਸ ਦੀ ਗਾਰੰਟੀ ਵੀ ਹੈ, ਕੁਆਲਿਟੀ ਦੀ ਗਾਰੰਟੀ ਹੈ ਔਰ ਤੁਸੀਂ ਇੱਕ ਵਾਰ ਜ਼ਰੂਰ ਨਵਾਂਸ਼ਹਿਰ ਰੇਲਵੇ ਰੋਡ ਤੇ Sondhi Electronics ਤੇ, New Sondhi Electronics ਤੇ ਆ ਸਕਦੇ ਹੋ। ਜੇ ਰੇਲਵੇ ਰੋਡ ਜ਼ਿਆਦਾ ਟੁੱਟਿਆ ਲੱਗਦਾ ਤਾਂ ਗੱਡੀ ਕਿਤੇ ਵੀ ਪਾਰਕ ਕਰਕੇ ਗੀਤਾ ਭਵਨ ਰੋਡ ਵਾਲੀ ਸਾਈਡ ਤੋਂ ਤੁਸੀਂ ਉਹ ਪਿੱਛੇ ਤੇ ਨਿਕਲਣਾ। ਆਪਾਂ ਵੀਡੀਓ ਦੇ ਲਾਸਟ ਐਡਰੈਸ ਇੱਕ ਵਾਰੀ ਕਨਫਰਮ ਕਰਦੇ ਹਾਂ।
ਇਹ 2455 ਰੁਪਏ ਦੀ ਆਸਾਨ ਜਿਹੀ ਕਿਸ਼ਤ ਤੇ ਤੁਸੀਂ ਇਹ LED ਆਪਣੇ ਘਰ ਲੈ ਕੇ ਜਾ ਸਕਦੇ ਹੋ।
ਇਹ 55 ਇੰਚ ਵਾਲੀ?
ਬਿਲਕੁਲ ਜੀ, 2455 ਰੁਪਏ, 1 ਰੁਪਈਆ ਦੇ ਕੇ 2455 ਰੁਪਏ ਦੀ ਆਪਾਂ EMI ਬਣਾ ਦੇਣੀ ਬਜਾਜ ਫਾਈਨੈਂਸ ਦੇ ਕਾਰਡ ਤੇ।
2455।
ਜਿਹਦਾ ਕਾਰਡ ਨਹੀਂ ਬਣਿਆ, ਉਹ ਕਾਰਡ ਵੀ ਅਸੀਂ ਬਣਾ ਕੇ ਦੇਵਾਂਗੇ ਤੇ।
ਤੇ ਪਹਿਲੀ ਕਿਸ਼ਤ ਅਸੀਂ ਦੇਣੀ ਹੈ ਕਿ ਮਹੀਨੇ ਬਾਅਦ?
ਨਹੀਂ, ਕੋਈ ਨਹੀਂ ਦੇਣੀ ਜੀ, ਕਿਸ਼ਤ ਵੀ ਦੀਵਾਲੀ ਤੋਂ ਬਾਅਦ ਦੇਣੀ ਹੈ ਤੁਸੀਂ, ਦੀਵਾਲੀ ਤੱਕ ਕੋਈ ਪੈਸਾ ਨਹੀਂ ਦੇਣਾ।
ਉਹ ਲੈ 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 ਲੈ, ਬਣੀ ਨਾ ਗੱਲ। ਤੁਸੀਂ ਹੁਣ ਬੱਚੇ ਘਰ ਰੌਲਾ ਪਾ ਰਹੇ ਆ, ਘਰ ਵਾਲੀ ਰੌਲਾ ਪਾ ਰਹੀ ਆ ਕਿ ਆਪਾਂ ਨੂੰ ਵਧੀਆ LED ਦੀ ਚਾਹੀਦੀ ਆ, 55 ਇੰਚ ਦੀ ਚਾਹੀਦੀ ਆ। ਤੁਸੀਂ ਕਹਿੰਦੇ ਮਹੀਨੇ ਕੁ ਦਾ 2500 ਰੁਪਏ ਮੈਂ ਕੱਢ ਲਿਆ ਕਰੂੰ, ਉਹ 'ਚ ਵੀ 45 ਰੁਪਏ ਮੁੜ ਜਾਣੇ, ਲੇਕਿਨ ਤੁਸੀਂ ਪਹਿਲੀ ਕਿਸ਼ਤ ਜਿਹੜੀ ਉਹ ਵੀ ਦੀਵਾਲੀ ਤੋਂ ਬਾਅਦ ਦੇਣੀ ਆ।
ਬਿਲਕੁਲ ਜੀ।
ਤਾਂ ਸਿਰਫ 1 ਰੁਪਿਆ ਦੇ ਕੇ ਤੁਸੀਂ ਆਹ 55 ਇੰਚੀ LED, ਜਿਹਦੇ ਤੇ ਬਹੁਤ ਸਾਰੇ ਬੈਨੀਫਿਟ ਮਿਲ ਰਹੇ ਆ ਔਰ ਟੈਕਨੀਕਲੀ ਤੁਸੀਂ ਸਮਝੋ ਤੁਹਾਡਾ 40,000 ਰੁਪਏ ਦਾ ਬੈਨੀਫਿਟ ਹੈਗਾ, ਤਾਂ ਇਹ ਮੌਕਾ ਛੱਡਣ ਵਾਲਾ ਨਹੀਂ ਹੈ। ਇਸ ਮੌਕੇ ਨੂੰ ਯੂਜ਼ ਕਰੋ, ਆਪਣੇ ਘਰ 55 ਇੰਚੀ LED ਜਿਹੜੀ ਆ ਉਹ ਲੈ ਕੇ ਜਾਓ, ਤੁਹਾਡੇ ਘਰ ਖੁਸ਼ੀਆਂ ਆ ਜਾਣਗੀਆਂ। Sir, next.
Sir, LG ਦੀ 55 ਇੰਚ UHD 4K 66,290 ਰੁਪਏ ਵਾਲੀ ਤੁਹਾਨੂੰ 38,990 ਰੁਪਏ ਦੇ ਵਿੱਚ।
ਸੱਚੀ?
ਬਿਲਕੁਲ ਜੀ। ਇਹ ਤੋਂ ਇਲਾਵਾ ਕ੍ਰੈਡਿਟ ਕਾਰਡ ਦਾ ਡਿਸਕਾਊਂਟ ਅਪ ਟੂ 6000, ਉਹ ਵੀ ਤੁਹਾਨੂੰ ਇਹਦੇ ਉੱਤੇ ਅਵੇਲੇਬਲ ਹੋਊਗਾ ਜੀ।
ਅੱਛਾ
ਈਜ਼ੀ EMI offer ਵੀ ਤੁਹਾਨੂੰ ਇਹਦੇ ਉੱਤੇ ਮਿਲ ਜਾਊਗੀਆਂ ਜੀ, ਵਿਦ 3 Year warranty.
ਅੱਛਾ, ਇਹ ਤਾਂ ਐਂ ਲੱਗਦਾ। ਅੱਛਾ, ਮਤਲਬ LG ਦੀ ਤੁਹਾਨੂੰ ਸਿਰਫ 39,000 ਰੁਪਏ ਵਿੱਚ ਇਹ 55 ਇੰਚੀ LED ਮਿਲਣੀ ਆ, ਸਭ ਤੋਂ ਸੋਹਣੀ LED, ਇੰਨੀ ਸਲਿਮ ਜਿੱਦਾਂ ਡਾਈਟ ਪਲਾਨ ਖਾਂਦੀ ਹੁੰਦੀ ਹੈ, ਤੇ ਨਾਲ ਦੀ ਨਾਲ ਇਉਂ ਪ੍ਰਤੀਤ ਹੋ ਰਿਹਾ ਕਿ ਡਿਸਕਾਊਂਟ ਤੇ ਡਿਸਕਾਊਂਟ।
ਬਿਲਕੁਲ ਜੀ, 55।
ਸੋਢੀ ਸਾਹਿਬ, ਆਹ ਸੱਚੀ ਧਮਾਕਾ, LG ਦੀ 55 ਇੰਚ 39,000, ਉਹ ਵੀ ਆਸਾਨ ਕਿਸ਼ਤਾਂ।
ਬਿਲਕੁਲ ਜੀ। ਇਹ 55, ਹਾਂਜੀ। ਉਸ ਤੋਂ ਬਾਅਦ 6000 ਰੁਪਏ ਦਾ ਕ੍ਰੈਡਿਟ ਕਾਰਡ ਡਿਸਕਾਊਂਟ ਵੀ ਮਿਲਣਾ। ਜੇ ਕੋਈ ਕ੍ਰੈਡਿਟ ਕਾਰਡ ਲੈ ਕੇ ਆਉਂਦਾ ਵਾ, ਕ੍ਰੈਡਿਟ ਕਾਰਡ ਦੇ ਉੱਤੇ ਡਿਸਕਾਊਂਟ ਵੀ ਇਹਦੇ ਉੱਤੇ ਮਿਲੂਗਾ
ਮੰਨ ਕੇ ਚੱਲੀਏ 33,000 ਦੀ ਇਹ ਪੈ ਜਾਣੀ ਹੈ। ਇਹ ਅਸਲੀ ਧਮਾਕਾ ਆ, 55 ਇੰਚੀ LED, ਉਹ ਵੀ LG ਦੀ, ਲਾਈਫਸ ਗੁੱਡ, ਨਵੀਂ ਹੈ ਜੀ, ਨਿਊ 2025 ਲਿਖਿਆ ਹੋਇਆ। 39,000 ਦੀ ਇਹ ਕਹਿੰਦੇ, ਮਤਲਬ 38,990, 6000 ਦਾ ਕੈਸ਼ਬੈਕ, 33,000 ਚ 55 ਇੰਚੀ LG ਦੀ ਜੇ ਤੁਹਾਨੂੰ LED ਮਿਲ ਜਵੇ, ਇਹ ਤਾਂ ਸੋਨੇ ਤੇ ਸੁਹਾਗਾ। ਸੋਢੀ ਸਾਹਿਬ, ਇਹ ਕਮਾਲ ਕਰ ਦਿੱਤੀ ਹੈ, ਯਾਰਾਂ ਵਾਲਾ ਰੇਟ ਦੇ ਦਿੱਤਾ, ਇਹ ਯਾਰੀ ਨਿਭਾਤੀ ਜੀ।
ਜੀ।
ਸੋਢੀ ਸਾਹਿਬ, ਏਸੀ ਬਾਰੇ ਗੱਲਬਾਤ ਕਰੀਏ, GST ਘਟਣ ਕਰਕੇ ਇਹਨਾਂ ਦੇ ਪ੍ਰਾਈਸ ਵੀ ਘਟੇ ਆ
ਬਿਲਕੁਲ ਜੀ, ਏਸੀ ਦੇ ਤੇ LED ਦੇ ਦੋਨਾਂ ਦੇ ਪ੍ਰਾਈਸਿੰਗ ਦੇ ਉੱਤੇ ਜ਼ਿਆਦਾ ਇਫੈਕਟ ਪਿਆ ਵਾ ਜੀ।
ਜੀ।
ਵਰਲਪੂਲ ਕੰਪਨੀ ਦਾ, ਪੈਨਾਸੋਨਿਕ ਕੰਪਨੀ ਦਾ, IFB ਦਾ, ਡਾਈਕਨ ਦਾ, ਗੋਦਰੇਜ ਦਾ, ਇਹਨਾਂ ਕੰਪਨੀਆਂ ਦੇ ਏਸੀ ਤੁਹਾਨੂੰ ਕਾਫੀ ਵਧੀਆ ਰੇਟ 'ਤੇ ਮਿਲ ਜਾਊਗੇ।
ਜੀ
ਜਿਵੇਂ ਕਿ ਪੈਨਾਸੋਨਿਕ ਦਾ 1.5 ਟਨ ਦਾ 3 ਸਟਾਰ ਦਾ ਏਸੀ 54,400 ਰੁਪਏ ਵਾਲਾ 29,900 ਰੁਪਏ ਦੇ ਵਿੱਚ ਪਊਗਾ ਜੀ।
ਜੀ,
ਤੁਸੀਂ ਆਪਣੇ ਘਰ ਦਾ ਕੋਈ ਵੀ ਪੁਰਾਣਾ ਏਸੀ ਚੱਲਦਾ ਨਹੀਂ ਚੱਲਦਾ, ਉਹ ਲੈ ਕੇ ਆਉਣਾ, ਤੁਹਾਨੂੰ ਅਸੀਂ 29,990 ਰੁਪਏ ਦੇ ਵਿੱਚ ਪੈਨਾਸੋਨਿਕ ਦਾ 1.5 ਟਨ ਦਾ 3 ਸਟਾਰ ਦਾ ਵਿਦ 10 ਸਾਲ ਦੀ ਕੰਪਰੈਸਰ ਗਾਰੰਟੀ ਏਸੀ ਤੁਹਾਨੂੰ ਮਿਲ ਜਾਊਗਾ ਜੀ।
ਓਕੇ। ਨਹੀਂ, ਅਸੀਂ ਮਤਲਬ ਸਮਝੀਏ ਕਿ ਪੁਰਾਣਾ ਲੈ ਕੇ ਆਉਂਦੇ ਆ ਫਿਰ 29,000 ਸਮਥਿੰਗ ਹੈ, ਜੇ ਅਸੀਂ ਪੁਰਾਣਾ ਨਹੀਂ ਲੈ ਕੇ ਆਉਂਦੇ ਫਿਰ ਰੇਟ ਵਧੇਗਾ।
ਬਿਲਕੁਲ ਜੀ। ਫਿਰ 34,900 ਰੁਪਏ ਦੇ ਵਿੱਚ ਪਊਗਾ ਜੀ। ਤੁਹਾਡਾ ਪੁਰਾਣਾ ਏਸੀ ਚਾਹੇ ਚੱਲਦਾ ਨਹੀਂ ਚੱਲਦਾ, 5000 ਰੁਪਏ ਦੇ ਵਿੱਚ ਆਪਾਂ ਅੰਡਰ ਐਕਸਚੇਂਜ ਉਹਨੂੰ ਕੱਟਾਂਗੇ ਜੀ।
ਠੀਕ ਹੈ ਜੀ, ਅਦਰਵਾਈਜ਼ 34,000 ਰੇਟ ਹੈ। ਜੇ ਤੁਸੀਂ ਆਪਣੇ ਘਰੋਂ ਪੁਰਾਣਾ ਏਸੀ ਲੈ ਆਉਂਦੇ ਆ, 29,000 ਚ ਤੁਹਾਨੂੰ ਜਿਹੜਾ ਨਵਾਂ ਏਸੀ ਮਿਲ ਜਾਏਗਾ, 5000 ਦਾ ਸਿੱਧਾ ਬੈਨੀਫਿਟ ਹੈ। ਜਿਹੜੇ ਏਸੀ ਨੇ, ਇੱਕ ਸਵਾਲ ਦਾ ਹੋਰ ਜਵਾਬ ਦਈਓ, ਸਰਦੀਆਂ 'ਚ, ਕਿਉਂਕਿ ਹੁਣ ਇੱਕਦਮ ਹੀ ਮੌਸਮ ਬਦਲਿਆ, ਸਰਦੀਆਂ 'ਚ ਖਰੀਦਣਾ ਬੈਨੀਫਿਟ ਹੁੰਦਾ ਜ਼ਿਆਦਾ, ਉਹ ਕਿਵੇਂ
ਬਿਲਕੁਲ ਜੀ, ਬਿਲਕੁਲ ਬੈਨੀਫਿਟ ਹੁੰਦਾ ਜੀ। ਇਹਦੇ ਵਿੱਚ ਸਰਦੀਆਂ ਦੇ ਕਰਕੇ ਡਿਸਕਾਊਂਟ ਵੀ ਏਸੀ ਦੇ ਉੱਤੇ ਲੱਗੇ ਆ ਜਿਹੜੇ, ਉਹਦੇ ਤੁਹਾਨੂੰ ਬੈਨੀਫਿਟ ਮਿਲ ਜਾਂਦਾ।
ਜੀ?
ਬਾਕੀ ਮੇਰੇ ਕੋਲ ਹੋਟ ਐਂਡ ਕੋਲਡ ਏਸੀ ਜਿਹੜੇ ਆ ਸਰਦੀਆਂ ਦੇ ਵਿੱਚ ਜ਼ਿਆਦਾਤਰ ਲੱਗਦੇ ਆ।
ਓਕੇ
48,900 ਰੁਪਏ ਦਾ ਸੀ, ਉਸ ਤੋਂ ਬਾਅਦ 45,900 ਰੁਪਏ ਦਾ ਹੋਇਆ ਜੀ। ਇਸ ਵੇਲੇ 42,900 ਰੁਪਏ ਦੇ ਵਿੱਚ ਤੁਹਾਨੂੰ 1.5 ਟਨ ਦਾ 3 star hot and cold AC with WiFi ਇਹ ਤੁਹਾਨੂੰ ਮਾਡਲ ਮਿਲ ਜਾਊਗਾ ਜੀ।
okay, ਮਤਲਬ 6000 ਦਾ ਤੁਸੀਂ ਸਿੱਧਾ ਬੈਨੀਫਿਟ ਦੇ ਦਿੱਤਾ, ਉਹ ਤੋਂ ਹੋਟ ਐਂਡ ਕੋਲਡ ਵੀ ਆ, ਤਾਂ ਮਤਲਬ ਹੁਣ ਤੁਸੀਂ ਸਰਦੀਆਂ 'ਚ ਉਹਨੂੰ ਹੌਟ ਵੀ ਚਲਾ ਕਰਕੇ ਚਲਾ ਸਕਦੇ ਹੋ, ਗਰਮ ਕਰ ਸਕਦੇ ਹੋ ਕਮਰੇ ਨੂੰ, ਪਾਵਰ ਮਤਲਬ ਪੂਰੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ। ਪਾਵਰ ਪੂਰੀ ਹੈ ਜੀ। ਮਾਡਲ ਸੇਮ ਉਹੀ ਹੈ ਜੋ ਪਹਿਲੋਂ ਸੀ, ਸੀਜ਼ਨ 'ਚ ਗਰਮੀ 'ਚ ਚੱਲਦੇ, ਉਹੀ ਮਾਡਲ ਹੈ ਜੀ।
ਮਤਲਬ ਚਾਹੇ ਬਾਹਰ ਠੰਡ ਹੈ ਚਾਹੇ ਗਰਮੀ ਹੈ, ਇਹ ਏਸੀ ਪੂਰਾ ਮੁਕਾਬਲਾ ਕਰੂਗਾ ਜੀ ਸਰ।
ਬਿਲਕੁਲ ਜੀ। ਵਰਲਪੂਲ ਦਾ ਕੋਈ ਵੀ ਤੁਸੀਂ 5 ਸਟਾਰ ਏਸੀ ਲੈਂਦੇ ਆ ਜੀ, ਉਹਦੇ ਨਾਲ ਤੁਹਾਨੂੰ ਇੱਕ ਮਿਕਸਰ ਗ੍ਰਾਈਂਡਰ ਫ੍ਰੀ ਦਿੱਤਾ ਜਾਊਗਾ।
ਓਕੇ
IFB ਦਾ ਕੋਈ ਵੀ 5 ਸਟਾਰ ਏਸੀ ਲੈਂਦੇ, ਉਹਦੇ ਨਾਲ ਮਿਕਸਰ ਗ੍ਰਾਈਂਡਰ ਫ੍ਰੀ ਦਿੱਤਾ ਜਾਊਗਾ ਜੀ। ਜੀ,
ਸੋਢੀ ਸਾਹਿਬ, ਆਪਾਂ LEDs ਦੇਖ ਲਈਆਂ, ਆਪਾਂ ਏਸੀ ਦੇਖ ਲਏ, ਲੇਕਿਨ ਆਪਣੇ ਸ਼ਹਿਰ 'ਚ ਇੱਕ ਦਿੱਕਤ ਆ ਰਹੀ ਹੈ ਕਿ ਪਾਣੀ ਜਿਹੜਾ ਫਿਲਟਰ ਹੋ ਕੇ ਨਹੀਂ ਆ ਰਿਹਾ।
ਗੰਦਾ ਪਾਣੀ ਆ ਰਿਹਾ, ਫਿਲਟਰ ਜਿਹੜੇ ਨੇ ਉਹ ਬਹੁਤ ਮਹਿੰਗੇ ਮਹਿੰਗੇ ਨੇ, ਮਿਡਲ ਕਲਾਸ ਲੋਕ ਜਿਹੜੇ ਇੰਨੀ ਗੁੰਜਾਇਸ਼ ਨਹੀਂ ਰੱਖਦੇ। ਕੋਈ ਆਸਾਨ ਪ੍ਰਾਈਸ ਤੇ ਜਿਹਦੀ ਕੀਮਤ ਸੀਮਤ ਹੋਵੇ, ਇਹੋ ਜਿਹਾ ਕੋਈ ਫਿਲਟਰ ਦਿਖਾਓ।
ਤੁਹਾਨੂੰ ਜੀ 3500 ਰੁਪਏ ਦੇ ਵਿੱਚ 1 ਸਾਲ ਦੀ ਗਾਰੰਟੀ ਦੇ ਨਾਲ 15 ਲੀਟਰ ਦੀ ਟੈਂਕ ਦੀ ਕਪੈਸਿਟੀ, 12 ਲੀਟਰ ਸਟੋਰੇਜ ਕਪੈਸਿਟੀ, ਇਹ ਫਿਲਟਰ ਮਿਲ ਜਾਊਗਾ ਜੀ 3500 ਰੁਪਏ ਦੇ ਵਿੱਚ ਜੀ।
ਜੀ। ਕਿੰਨੇ ਚ? ਇਹ ਸਸਤਾ ਨਹੀਂ ਜ਼ਿਆਦਾ? ਖਰਾਬ ਹੋ ਗਿਆ ਜੇ?
ਨਹੀਂ, ਖਰਾਬ ਨਹੀਂ ਹੋਣ ਦੇ ਤੁਹਾਨੂੰ ਇਹਦੇ ਵਿੱਚ ਕੋਈ ਚੱਕਰ ਜੀ।
ਮਹੀਨੇ ਬਾਅਦ ਹੀ ਖਰਾਬ ਹੋ ਗਿਆ, ਫਿਰ ਕੀ ਕਰਾਂਗੇ?
ਇੱਕ ਸਾਲ ਦੀ ਤਾਂ ਅਸੀਂ ਗਾਰੰਟੀ ਦੇਣੀ ਦੇਣੀ ਹੈ ਜੀ।
ਫਿਰ ਸਾਲ ਚੱਲ ਜੂ ਵੱਧ ਤੋਂ ਵੱਧ।
ਤੁਸੀਂ 999 ਰੁਪਏ ਕਸਟਮਰ ਨੇ ਮੈਨੂੰ ਹੋਰ ਦੇਣੇ ਆ ਜੀ, ਮੈਂ ਇੱਕ ਸਾਲ ਵਾਸਤੇ ਇਹਦੀ ਫੇਰ ਗਾਰੰਟੀ ਐਕਸਟੈਂਡ ਕਰ ਦੇਣੀ ਹੈ ਇੱਕ ਸਾਲ ਦੇ ਵਿੱਚ।
ਨਹੀਂ, ਤੁਹਾਨੂੰ 999 ਕਿਉਂ ਦੇਣੇ ਆ?
ਸਰ, ਇਹਦੇ ਵਿੱਚ ਇਹਦਾ ਕੋਈ ਵੀ ਪਾਰਟ ਖਰਾਬ ਹੋ ਜਾਂਦਾ, ਮੈਂ ਫ੍ਰੀ ਆਫ ਕੋਸਟ ਠੀਕ ਕਰਾ ਕੇ ਦੇਣਾ ਜੀ।
ਫਾਲਟ ਪੈ ਜਾਂਦਾ।
ਇਹ ਨਹੀਂ ਹੈਗਾ ਕਿ 3500 ਰੁਪਏ ਦਾ ਸਾਲ ਚੱਲਿਆ, ਤੁਸੀਂ ਕਿਹਾ ਜੀ ਸਾਲ ਚੱਲਿਆ ਉਹ ਤੋਂ ਬਾਅਦ ਸਿੱਟ ਦਈਏ, ਸਿੱਟਣਾ ਨਹੀਂ ਇਹਨੂੰ।
ਓਕੇ ਓਕੇ,
ਕੋਈ ਵੀ ਪਾਰਟ ਖਰਾਬ ਹੋ ਜਾਵੇ ਇੱਕ ਸਾਲ ਦੇ ਵਿੱਚ, 999 ਰੁਪਏ ਹਰ ਸਾਲ ਲੈਣੇ ਆ। ਅਪ ਟੂ 3 ਜਾਂ 4 ਸਾਲ ਤੱਕ ਆਪਾਂ ਇਹ ਰੱਖਾਂਗੇ। ਤੁਸੀਂ ਇਹਨੂੰ
ਮਤਲਬ ਤੁਸੀਂ ਹਰ ਸਾਲ ਆਪਣੀ ਕਿਸ਼ਤ ਇੱਕ 999 ਵਾਲੀ ਲੈਣੀ ਹੈ।
ਸਰ ਉਹਦੇ ਵਿੱਚ ਤੁਹਾਡਾ ਬੈਨੀਫਿਟ ਵੀ ਦੇ ਦੇਣਾ ਕਿ ਵੈਸੇ ਤਾਂ ਪਾਰਟ ਖਰਾਬ ਹੁੰਦਾ ਨਹੀਂ ਹੈਗਾ, ਤੇ ਜੇ ਪਾਰਟ ਖਰਾਬ ਹੋ ਗਿਆ ਤਾਂ ਇੱਕ ਛੋਟੀ ਜਿਹੀ 999 ਰੁਪਏ ਦੀ ਆਸਾਨ ਜੀ ਅਮਾਊਂਟ ਹੈਗੀ ਆ, ਉਹਦੇ ਵਿੱਚ ਤੁਸੀਂ ਇਹਨੂੰ।
ਓਕੇ, ਜੇ ਬਾਈ ਚਾਂਸ ਹੁੰਦਾ। ਓਕੇ ਓਕੇ ਓਕੇ, ਮੈਂ ਥੋੜ੍ਹਾ ਜਿਹਾ ਤੁਹਾਡੀ ਗੱਲ ਸਮਝ ਗਿਆ। ਤੁਸੀਂ ਕਹਿੰਦੇ ਕਿ ਉੱਦਾਂ ਪਾਰਟ ਖਰਾਬ ਨਹੀਂ ਹੋਣਾ, ਇਹਨੇ ਪਾਣੀ ਇੰਨਾ ਸਾਫ਼ ਦੇਣਾ ਕਿ ਪਾਣੀ 'ਚ ਮੱਛੀਆਂ ਤੈਰੂਗੀਆਂ ਤਾਂ ਨਜ਼ਰ ਆਊਗੀਆਂ, ਮਤਲਬ ਗੁਆਂਢੀ ਵੀ ਕਹੂਗੇ ਅਸੀਂ ਇਹਨਾਂ ਤੇ ਪਾਣੀ ਲੈ ਕੇ ਉਹ 'ਚ ਚਾਹ ਬਣਾਉਣੀ ਆ।
ਹਾਂਜੀ,
ਸਹੀ ਗੱਲ ਹੈ ਨਾ?
ਬਿਲਕੁਲ ਜੀ,
ਜੇ ਖਰਾਬ ਹੁੰਦਾ 999 ਰੁਪਏ ਤੁਸੀਂ ਦੇਣੇ ਜਿੰਨੇ ਤੁਸੀਂ ਸਰਵਿਸ ਕਰਾਉਣੇ, ਸਰਵਿਸ ਵਾਲੇ ਰੇਟਾਂ ਤੇ ਇਹ ਰਿਪੇਅਰ ਹੋ ਜਾਊਗਾ, ਇਹ 'ਚੋਂ ਪਾਰਟ ਪਾ ਦਿੱਤਾ ਜਾਊਗਾ।
ਬਿਲਕੁਲ ਜੀ,
ਤਾਂ ਮਤਲਬ ਇਹ 3500 ਵਾਲਾ, 3599, 3500 ਵਾਲਾ ਜਿਹੜਾ ਫਿਲਟਰ ਹੈ ਤੁਹਾਡੇ 4-5 ਸਾਲ ਕਢਾ ਦਊਗਾ।
ਹਾਂਜੀ, 3500 ਜੀ ਪੂਰਾ, ਬਿਲਕੁਲ।
ਅੱਛਾ, ਜੇ ਕਿਸੇ ਨੇ ਥੋੜਾ ਅਪ ਕੁਆਲਿਟੀ ਵਾਲਾ ਲੈਣਾ ਹੋਵੇ,
ਹਾਂਜੀ, ਫਿਰ ਮੇਰੇ ਕੋਲ 6500 ਰੁਪਏ ਦੀ ਰੇਂਜ 'ਚ, 7500 ਰੁਪਏ ਦੀ ਰੇਂਜ 'ਚ ਅਲੱਗ-ਅਲੱਗ ਮਾਡਲ ਜਿਹੜੇ ਤੁਹਾਨੂੰ ਅਵੇਲੇਬਲ ਹੋ ਜੂਗੇ।
ਸਟਾਰ ਐਕਵਾ
ਇੱਕ ਫਿਲਟਰ ਇਹਦੇ ਵਿੱਚ ਹੋਰ ਆ ਗਿਆ ਜੀ। ਸਰਦੀਆਂ ਦੇ ਵਿੱਚ ਅੱਜ ਕੱਲ੍ਹ ਗਰਮ ਪਾਣੀ ਦੀ ਲੋੜ ਪੈਂਦੀ ਹੈ, ਬਾਰ-ਬਾਰ ਗੈਸ 'ਤੇ ਪਾਣੀ ਗਰਮ ਕਰੋ, ਮਾਈਕ੍ਰੋਵੇਵ ਕਰੋ।
ਜੀ, ਬਿਲਕੁਲ ਬਿਲਕੁਲ।
ਇਸ ਫਿਲਟਰ ਦੇ ਵਿੱਚ ਤੁਹਾਨੂੰ ਗਰਮ ਪਾਣੀ ਵੀ ਇਹਦੇ ਵਿੱਚ ਮਿਲਣਾ ਸ਼ੁਰੂ ਹੋ ਜੂਗਾ ਜੀ। ਨੋਰਮਲ ਪਾਣੀ ਵੀ ਅਤੇ ਗਰਮ ਪਾਣੀ ਵੀ, ਦੋਨੇ ਪਾਣੀ ਇਸ ਫਿਲਟਰ ਥਰੂ ਮਿਲ ਜੂਗਾ ਜੀ।
ਅੱਛਾ, ਜਿਵੇਂ ਜਿੱਦਾਂ ਹੌਟ ਐਂਡ ਕੋਲਡ ਤੁਸੀਂ ਏਸੀ ਦਿੰਦੇ ਆ,
ਹੋਟ ਐਂਡ ਜੀ, ਹੋਟ ਐਂਡ ਕੋਲਡ ਫਿਲਟਰ ਆ ਗਿਆ ਜੀ ਇਹ।
ਇਹ ਤਾਂ ਫਿਰ ਬਹੁਤ ਮਹਿੰਗਾ ਤਾਂ ਨਹੀਂ?
ਨਹੀਂ ਜੀ ਨਹੀਂ, ਇਹ 26 25,600 ਰੁਪਏ ਦੀ ਰੇਂਜ ਦੇ ਵਿੱਚ ਇਸ ਵੇਲੇ 11,990 ਰੁਪਏ ਦੇ ਵਿੱਚ ਇੱਕ ਸਾਲ ਦੀ ਗਾਰੰਟੀ ਦੇ ਨਾਲ।
ਲੋ 14,000 ਚੱਕਤਾ ਯਾਰ, ਆਹ ਤਾਂ ਬਹੁਤ ਸ਼ਾਨਦਾਰ ਚੀਜ਼ ਹੈ, ਇਹ ਆਪਣੇ ਘਰ 'ਚ ਵੀ ਲੈ ਕੇ ਜਾਣਾ ਚਾਹੀਦਾ, ਜ਼ਰੂਰੀ ਹੈ, ਕਿਉਂਕਿ ਜਿਹੜੀ ਇਹਨਾਂ ਨੇ ਗੱਲ ਕਹੀ ਕਿ ਬਾਰ-ਬਾਰ ਗੈਸ ਚਲਾਉਂਦੇ ਆ, ਉਹ ਵੀ ਇੱਕ ਤਰੀਕੇ ਨਾਲ ਖਤਰਾ ਹੈ ਕਿ ਵੇਲੇ ਗੈਸ ਔਨ ਹੀ ਰਹਿ ਜਾਂਦਾ ਜਦੋਂ ਬਾਰ-ਬਾਰ ਚਲਾਉਂਦੇ ਆ ਨਾ, ਜਾਂ ਫਿਰ ਬਾਰ-ਬਾਰ ਮਤਲਬ ਸਟੋਪ ਨੂੰ ਔਨ ਕਰਨਾ ਪੈਂਦਾ, ਚੁੱਲ੍ਹੇ ਨੂੰ ਔਨ ਕਰਨਾ ਪੈਂਦਾ।
ਬਿਲਕੁਲ ਜੀ, ਹਾਂਜੀ,
ਇੱਕ ਓਵਨ 'ਚ ਅਸੀਂ ਬਾਰ-ਬਾਰ ਜਿਹੜਾ ਪਾਣੀ ਗਰਮ ਕਰਦੇ ਉਹ ਵੀ ਸਿਹਤ ਲਈ ਸਹੀ ਨਹੀਂ ਆ। ਤਾਂ ਤੁਸੀਂ ਆਪਣੇ ਦਫ਼ਤਰਾਂ ਲਈ ਵੀ ਔਰ ਆਪਣੇ ਘਰ ਲਈ ਵੀ ਬੜੇ ਆਰਾਮ ਨਾਲ ਸਿਰਫ 11,990, ਤੇ ਇਹ ਵੀ ਡਾਊਨ ਪੇਮੈਂਟ ਤੇ ਲੈ ਸਕਦੇ ਆ।
ਬਿਲਕੁਲ ਜੀ, ਬਿਲਕੁਲ ਜੀ, ਲੈ ਸਕਦੇ ਜੀ। ਇਸ ਤੋਂ ਇਲਾਵਾ ਮੇਰੇ ਕੋਲ ਵਰਲਪੂਲ ਕੰਪਨੀ ਦੇ fridge, LG company ਦੇ fridge, ਪੈਨਾਸੋਨਿਕ ਕੰਪਨੀ ਦੇ fridge ਬਹੁਤ ਹੀ ਵਧੀਆ ਪ੍ਰਾਈਸ ਦੇ ਉੱਤੇ ਮਿਲ ਜਾਊਗਾ।
ਲੈ
ਇੱਕ ਛੋਟੀ ਜਿਹੀ ਕਿਸੇ fridge ਦੇ ਉੱਤੇ 911 ਰੁਪਏ ਦੀ ਮੰਥਲੀ EMI ਦੀ ਸਕੀਮ ਹੈ ਜੀ, ਕਿਸੇ 'ਤੇ 1611 ਰੁਪਏ।
ਜੀ।
ਸਾਈਡ ਬਾਈ ਸਾਈਡ fridge ਦੇ ਉੱਤੇ 2525 ਰੁਪਏ ਦੀ ਇੱਕ ਆਸਾਨ ਜਿਹੀ ਕਿਸ਼ਤ 'ਤੇ ਤੁਸੀਂ ਇਹਨੂੰ ਆਪਣੇ ਘਰ ਲੈ ਕੇ ਜਾ ਸਕਦੇ ਹੋ ਜੀ।
ਕਿੰਨੇ ਦੀ?
2525 ਰੁਪਏ ਦੀ ਇੱਕ ਆਸਾਨ ਜਿਹੀ ਕਿਸ਼ਤ 'ਤੇ ਤੁਸੀਂ ਇਹਨੂੰ ਆਪਣੇ ਘਰ ਲੈ ਕੇ ਜਾ ਸਕਦੇ ਹੋ ਜੀ।
ਇਹ ਕਿਹੜੀ ਕੰਪਨੀ ਹੈ ਜੀ?
ਇਹ ਗੋਦਰੇਜ ਕੰਪਨੀ ਦੇ ਵਿੱਚ ਮਿਲੂਗੀ ਜੀ।
ਗੋਦਰੇਜ ਡਬਲ ਡੋਰ।
ਹਾਂਜੀ,
ਕਿੰਨੇ ਲੀਟਰ ਦੀ ਹੈ ਜੀ ਇਹ?
650 ਲੀਟਰ ਦੀ ਆਉਂਦੀ ਹੈ ਜੀ, 10 ਸਾਲ ਦੀ ਵਾਰੰਟੀ ਦੇ ਨਾਲ ਜੀ।
ਓਕੇ, ਕੋਈ ਕੰਪਰੈਸਰ 'ਚ ਕੋਈ ਦਿੱਕਤ ਬਾਅਦ ਚ ਆਉਣ ਦਾ ਕੋਈ ਡਰ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਜੀ, ਕਨਵਰਟੇਬਲ fridge ਹੈ ਜੀ ਇਹ ਬਿਲਕੁਲ ਜੀ,
ਅੱਛਾ ਸੋਢੀ ਸਾਹਿਬ, ਤੁਹਾਡਾ ਕੱਦ 6 ਫੁੱਟ ਹੈਗਾ ਤੇ ਇਹ ਉੱਡੀ ਕੁ ਲੱਗਦੀ ਮੈਨੂੰ, ਕਾਫੀ ਵੱਡੀ ਆ, ਹਾਈਟ ਕਾਫੀ ਅੱਛੀ ਹੈ ਇਹਦੀ।
ਨੀਅਰ ਅਬਾਊਟ। ਬਿਲਕੁਲ ਜੀ, ਹਾਂਜੀ,
ਜੀ ਜੀ, ਬਹੁਤ ਸ਼ਾਨਦਾਰ ਹੈ ਜੀ, ਲੇਟੈਸਟ ਹੈ ਜੀ।
ਬਿਲਕੁਲ ਲੇਟੈਸਟ ਹੈ ਜੀ।
ਆ ਸਾਰੇ ਇੱਧਰ ਤੁਹਾਡੇ ਕੋਲ ਫੀਚਰਸ ਪਏ ਨੇ ਹੋਰ।
ਇਹ ਸਾਰੇ ਡਬਲ ਡੋਰ fridge ਮਿਲ ਜੂਗੇ ਜੀ
ਬਹੁਤ ਸ਼ਾਨਦਾਰ, ਬਹੁਤ ਵਧੀਆ, ਘਰ ਆਲੀਸ਼ਾਨ ਲੱਗਣਾ ਜਦੋਂ ਇਹ fridge ਘਰ ਵਿੱਚ ਪਈ ਹੋਊਗੀ। ਅੱਛਾ, ਕਿਸ਼ਤਾਂ ਸਾਰਿਆਂ ਤੇ ਅਵੇਲੇਬਲ ਹੋ ਜਾਣਗੀਆਂ?
ਸਾਰੇ ਦੇ ਉੱਤੇ ਜੀ। 1611 ਰੁਪਏ ਦੀ ਵਰਲਪੂਲ ਕੰਪਨੀ ਦੇ ਉੱਤੇ ਕਿਸ਼ਤ ਤੁਹਾਨੂੰ ਈਜ਼ੀਲੀ ਮਿਲ ਜਾਣੀ ਹੈ ਜੀ, ਕੋਈ ਵੀ
ਮੰਨ ਲਓ ਕੋਈ ਸਾਡਾ ਭਰਾ ਭੈਣ ਕਹਿੰਦਾ ਕਿ ਮੈਂ ਕਿਸ਼ਤ ਲੰਬੀ ਚੱਲ ਜਵੇ ਕੋਈ ਦਿੱਕਤ ਨਹੀਂ, ਪਰ ਕਿਸ਼ਤ ਛੋਟੀ ਬਣਾਉਣੀ ਹੈ, ਪ੍ਰਾਈਸ ਛੋਟੀ, ਕੋਆਪਰੇਟ ਕਰੂੰਗੇ?
ਬਣ ਜੂਗੀ ਜੀ, ਕੋਈ ਚੱਕਰ ਨਹੀਂ। ਬਿਲਕੁਲ ਜੀ, ਬਿਲਕੁਲ।
ਸੋਢੀ ਸਾਹਿਬ, ਕਿਸੇ ਕੋਲ ਬਜਾਜ ਕਾਰਡ ਨਹੀਂ ਹੈਗਾ, ਜੇ ਸਿਬਲ 'ਚ ਮਾੜੀ ਜਿਹੀ ਦਿੱਕਤ ਆ ਗਈ, ਬੰਦਾ ਚੰਗਾ, ਬੰਦਾ ਚੰਗਾ, ਸਿਬਲ 'ਚ ਦਿੱਕਤ ਆ ਗਈ, ਉਹਦੀ ਕਿਵੇਂ ਮਦਦ ਕਰੋਗੇ?
ਉਹਦਾ ਅਸੀਂ ਲੋਕਲ ਫਾਈਨੈਂਸ ਦੇ ਵਿੱਚ ਕਰ ਦੇਵਾਂਗੇ ਜੀ ਈਜ਼ੀਲੀ। EMI ਉਹਦੀ ਵੀ ਸ਼ੋਪ ਦੇ ਉੱਤੇ ਬਣ ਜੂਗੀ ਜੀ, ਉਹ ਦੁਕਾਨ 'ਤੇ ਆ ਕੇ EMI ਆਪਣੀ ਦੇ ਕੇ ਜਾ ਸਕਦਾ ਜੀ।
ਚਲੋ ਬਹੁਤ ਚੰਗੀ ਗੱਲ ਹੈ। ਆਹ ਇੱਧਰਲੇ ਪਾਸੇ ਵੀ ਰੈਫਰੀਜਰੇਟਰਸ ਪਏ ਆ, ਇਹਨੂੰ ਦੱਸ ਦਿਓ ਥੋੜਾ ਜਿਹਾ
ਹਾਂਜੀ, LG company ਦੇ ਡਬਲ ਡੋਰ fridge ਮਿਲ ਜੂਗੇ ਜੀ ਇਹ। ਇਸ ਤੋਂ ਇਲਾਵਾ ਚਿਮਨੀਜ਼ ਮੇਰੇ ਕੋਲ ਮਿਲ ਜੂਗੀ ਜੀ।
ਜੀ। ਹਾਂ,
5500 ਰੁਪਏ ਤੋਂ ਚਿਮਨੀ ਦੀ ਰੇਂਜ ਸਟਾਰਟ ਹੋ ਜਾਂਦੀ ਹੈ, ਅਲੱਗ-ਅਲੱਗ ਮਾਡਲ ਇਹਨਾਂ ਵਿੱਚ ਮਿਲ ਜੂਗੇ ਜੀ ਤੁਹਾਨੂੰ।
ਇਹ ਜਾਦੂ ਵਾਲੀਆਂ ਚਿਮਨੀਆਂ, ਜਾਦੂ ਵਾਲੀਆਂ ਚਿਮਨੀਆਂ ਘਰ ਦੇ ਅੰਦਰ ਧੂਆ ਨਹੀਂ ਰਹਿਣ ਦਿੰਦੀਆਂ, ਕਲੇਸ਼ ਖਤਮ ਹੋ ਜਾਣਾ, ਘਰ ਦੇ ਅੰਦਰ ਧੂਆਂ ਜਿਹੜਾ ਹੈ ਉਹ ਬਿਲਕੁਲ ਨਜ਼ਰ ਨਹੀਂ ਆਊਗਾ।
ਹਾਂਜੀ, ਜਾਦੂ ਵਾਲੀਆਂ ਜੀ, ਬਿਲਕੁਲ ਜੀ, ਬਿਲਕੁਲ। ਇਸ ਤੋਂ ਇਲਾਵਾ ਮਾਈਕ੍ਰੋਵੇਵ ਮਿਲ ਜੂਗੇ ਜੀ, Front load washing machine IFB company ਦੀ, ਵਰਲਪੂਲ ਕੰਪਨੀ ਦੀ।
ਹੂੰ ਹੂੰ ਅੱਛਾ, ਮੇਨ ਗੱਲ ਇਹ ਆ, ਸਮਾਨ ਤਾਂ ਹਰ ਜਗ੍ਹਾ ਤੋਂ ਮਿਲਦਾ, ਲੇਕਿਨ ਸੋਢੀ ਸਾਹਿਬ ਦੀ ਇਹ ਖਾਸ ਗੱਲ ਹੈ, ਜਿਵੇਂ ਪਹਿਲਾਂ ਕਿ ਐਂਟਰੀ ਕਰਨ ਲੱਗੇ ਕਿ ਰੇਟ ਯਾਰਾਂ ਵਾਲਾ ਲਾਓਗੇ।
ਬਿਲਕੁਲ ਜੀ।
ਤੁਸੀਂ ਜਦ ਆਓਗੇ ਤੁਸੀਂ ਕਹੋਗੇ ਕਿ ਹਾਂ ਯਾਰ ਆਪਣਾ ਯਾਰ ਹੈ, ਸੋਢੀ ਸਾਹਿਬ ਕੋਲ ਚਲੀਏ, ਰੇਟ ਬਹੁਤ ਵਧੀਆ ਲਾਉਂਦੇ ਆ। ਜੀ ਸਰ, ਗੀਜ਼ਰ ਬਾਰੇ ਦੱਸ ਦਿਓ।
ਗੀਜ਼ਰ ਜਿਹੜਾ ਹੈਗਾ ਜੀ, 25 ਲੀਟਰ ਦਾ ਗੀਜ਼ਰ 2990 ਰੁਪਏ ਤੋਂ ਸ਼ੁਰੂ ਹੋ ਜਾਊਗਾ ਜੀ।
ਓਕੇ, ਤੇ ਇਹਦੀ ਕੋਈ ਗਾਰੰਟੀ ਵਾਰੰਟੀ?
ਹਾਂਜੀ, 1 ਸਾਲ ਦੀ ਗਾਰੰਟੀ ਹੈ ਜੀ।
ਫਿਰ 999 ਰੁਪਏ ਦੇਣੇ ਪਊਗੇ।
ਨਹੀਂ, ਇਹ 'ਚ ਕੋਈ ਨਹੀਂ 999 ਵਾਲਾ ਜੀ, 1 ਸਾਲ ਦੀ ਇਹਦੀ ਗਾਰੰਟੀ ਹੈ।
ਅੱਛਾ, ਬਿਜਲੀ ਜ਼ਿਆਦਾ ਖਾਂਦੇ ਹੋਏ?
ਨਹੀਂ ਜੀ, 5 ਸਟਾਰ ਰੇਟਿੰਗ ਦੇ ਵਿੱਚ ਆ ਜਾਣਾ ਜੀ।
ਅੱਛਾ, 2990 ਵਾਲਾ ਵੀ 5 ਸਟਾਰ ਰੇਟਿੰਗ ਹੈ, ਫਿਰ ਤਾਂ ਵਧੀਆ, ਫਿਰ ਤਾਂ ਚੰਗੀ ਗੱਲ ਹੈ।
2990 'ਚ 5 ਸਟਾਰ ਰੇਟਿੰਗ ਦਾ ਗੀਜ਼ਰ ਹੈ ਜੀ। ਬਿਲਕੁਲ ਜੀ, 5 ਸਟਾਰ ਹੈ ਜੀ।
ਥੋੜਾ ਅਪ ਮਾਡਲ ਜਾਣਾ ਹੋਵੇ ਜੇ ਅਪ ਮਾਡਲ,
ਅਪ ਦੇ ਵਿੱਚ ਮੇਰੇ ਕੋਲ ਕਰੰਪਟਨ ਦਾ ਮਿਲ ਜੂਗਾ ਜੀ, ਓਰੀਐਂਟ ਦਾ ਮਿਲ ਜੂਗਾ, ਰਿਕਾਰਡ ਦੇ ਮਿਲ ਜੂਗੇ, ਮਾਈਡੀਆ ਕੰਪਨੀ ਦੇ ਮਿਲ ਜੂਗੇ।
ਮਾਈਡੀਆ ਤਾਂ ਬਹੁਤ ਸੋਹਣਾ ਹੈ ਜੀ, ਇਹਦੇ ਫਿਰ ਪੈਸੇ ਵੀ ਜ਼ਿਆਦਾ ਹੋਣੇ ਆ,
ਹਾਂਜੀ, ਇਹ 9900 ਰੁਪਏ ਦੀ ਰੇਂਜ ਦੇ ਵਿੱਚ 25 ਲੀਟਰ ਦਾ ਗੀਜ਼ਰ ਜੀ,
ਜਿੰਨਾ ਸੋਹਣਾ ਉਸ ਹਿਸਾਬ ਨਾਲ ਪੈਸੇ ਤਾਂ ਨਹੀਂ ਜ਼ਿਆਦਾ।
with connection pipe, with installation ਜੀ, ਕੋਈ ਚਾਰਜੇਸ ਨਹੀਂ ਤੁਸੀਂ ਐਕਸਟਰਾ ਦੇਣਾ ਇਹਦੇ ਵਿੱਚ ਜੀ।
ਜੇ ਕਿਸੇ ਨੇ ਕਿਸੇ ਹੋਟਲ 'ਚ ਲਵਾਉਣੇ ਹੋਣ ਤਾਂ ਵੱਡੀ ਤਾਦਾਦ 'ਚ ਚਾਹੀਦੇ ਹੋਏ ਤਾਂ ਮਿਲ ਜੂਗੇ, ਵੱਡਾ ਆਰਡਰ ਹੋਇਆ।
ਹਾਂਜੀ, ਜੋ ਮੈਕਸਿਮਮ ਡਿਸਕਾਊਂਟ ਹੋਊਗਾ ਉਸ ਤੋਂ ਇਲਾਵਾ ਕਰਾਂਗੇ ਜੀ।
ਠੀਕ ਠੀਕ ਠੀਕ।
ਕੋਈ ਵੀ ਇਲੈਕਟ੍ਰੋਨਿਕ ਦਾ ਸਮਾਨ ਖਰੀਦੋਗੇ, ਉਹਦੇ ਨਾਲ ਅਸ਼ੋਰਡ ਗਿਫਟ ਜ਼ਰੂਰ ਮਿਲੂਗਾ ਜੀ।
ਆਹ ਦਿਖਾਈ ਜਰਾ ਮਾਈਡੀ ਵਾਲਾ, ਬਹੁਤ ਸੋਹਣਾ ਹੈ ਜੀ, NRI ਵੀਰਾਂ ਨੂੰ ਬਹੁਤ ਪਸੰਦ ਆਉਣਾ। ਤਾਂ ਬੇਨਤੀ ਐ ਨਹੀਂ ਕਿਤੇ ਆਪਣੀ ਛਿੱਲ ਨਾ ਲਵਾ ਲਿਓ। ਇਹ ਕਿੰਨੇ ਦਾ ਹੈ?
9900 ਰੁਪਏ ਦਾ ਜੀ।
9900 ਦਾ, ਮੰਨ ਕੇ ਚੱਲੋ 10,000 ਦਾ 100 ਰੁਪਏ ਮੋੜ ਦੋਗੇ ਤੁਸੀਂ। ਇੱਕ 100 ਵਾਲੀ ਗੱਡੀ ਇਹਨਾਂ ਨੂੰ ਦੇਣੀ ਹੈ, 100 ਰੁਪਏ ਮੁੜ ਜਾਣਾ, ਤਾਂ ਛਿੱਲ ਨਾ ਲਵਾ ਲਿਓ। ਦੇਖਣ ਨੂੰ 24-25 ਹਜ਼ਾਰ ਦਾ ਲੱਗਦਾ, ਸਿਰਫ 9000 9900 ਰੁਪਏ ਦਾ ਦੇ ਰਹੇ ਆ।
ਇਸ ਤੋਂ ਇਲਾਵਾ ਮੇਰੇ ਕੋਲ ਜੀ top load washing machine IFB company ਦੀ ਇੱਕ 1222 ਰੁਪਏ ਦੀ ਆਸਾਨ ਜਿਹੀ ਕਿਸ਼ਤ ਦੇ ਉੱਤੇ ਤੁਸੀਂ ਇਹਨੂੰ ਆਪਣੇ ਘਰ ਲੈ ਕੇ ਜਾ ਸਕਦੇ ਹੋ। ਟੌਪ ਲੋਡ ਦੇ ਵਿੱਚ ਮੇਰੇ ਕੋਲ IFB, LG ਔਰ ਵਰਲਪੂਲ ਕੰਪਨੀ ਵਿਦ ਹੀਟਰ, ਪਾਣੀ ਵੀ ਆਟੋਮੈਟਿਕਲੀ ਗਰਮ ਕਰਕੇ ਕੱਪੜੇ ਧੋ ਦਿੰਦੀ ਹੈ ਮਸ਼ੀਨਾਂ। ਜਿੰਨੀਆਂ ਮਸ਼ੀਨਾਂ ਹੈਗੀਆਂ ਤਕਰੀਬਨ ਸਾਰੀਆਂ ਵਿਦ ਹੀਟਰ ਮਾਡਲ ਲੱਗੇ ਹੋਏ ਆ ਜੀ।
ਕੰਬਲ ਕੁੰਬਲ ਧੋਣਾ ਹੋਵੇ ਧੋ ਜੂਗੇ?
ਲਾਈਟ weight ਕੰਬਲ ਸਾਰਿਆਂ 'ਚ ਧੋ ਸਕਦੇ ਆ ਜੀ, ਕੋਈ ਦਿੱਕਤ ਬਿਲਕੁਲ ਧੋ ਸਕਦੇ ਆ।
ਲਾਈਟ weight ਕੰਬਲ ਧੋ ਹੋ ਜਾਣਗੇ। ਕੰਜ਼ੰਪਸ਼ਨ ਤਾਂ ਨਹੀਂ ਜ਼ਿਆਦਾ ਕਰਦੀ?
ਨਹੀਂ ਜੀ ਨਹੀਂ, ਸਾਰੀਆਂ 5 ਸਟਾਰ ਰੇਟਿੰਗ ਦੇ ਵਿੱਚ ਹੈ ਜੀ ਇਹ।
ਠੀਕ ਹੈ ਜੀ। ਆਪ 9.5 ਕਿਲੋ ਦੀ ਹੈ ਜੀ।
9.5 ਕਿਲੋ ਦੀ ਮਸ਼ੀਨ ਹੈ ਜੀ, 34,900 ਰੁਪਏ ਵਾਲੀ ਇਸ ਵੇਲੇ 27,500 ਰੁਪਏ ਦੀ ਅਸ਼ੋਰਡ ਗਿਫਟ ਇਹਦੇ ਨਾਲ ਵੀ ਹੈ ਜੀ।
ਅੱਛਾ, ਜੇ ਮੰਨ ਲਓ ਕੋਈ ਹੋਰ ਵੱਡੀ ਚਾਹੁੰਦਾ, ਜੁਆਇੰਟ ਫੈਮਿਲੀ ਹੈ, ਤਾਂ ਉਹ ਵੀ ਅਵੇਲੇਬਲ ਕਰਾ ਦੂੰਗੇ?
ਬਿਲਕੁਲ ਜੀ, 12 ਕਿਲੋ ਤੱਕ ਤਾਂ ਅਵੇਲੇਬਲ ਪਈ ਹੈ ਜੀ।
ਪਈ ਹੈ, 12 ਕਿਲੋ ਤੱਕ ਇੱਥੇ ਹੈਗੀ ਹੈ।
ਹਾਂਜੀ, ਬਿਲਕੁਲ ਬਿਲਕੁਲ ਮਿਲੂਗੀ।
ਜੇ ਹੋਰ ਵੱਡੀ ਚਾਹੀਦੀ ਹੋਈ ਤਾਂ ਉਹ ਵੀ ਅਵੇਲੇਬਲ ਕਰਾ ਦੂੰਗੇ। ਆਮ ਜੇ ਘਰਾਂ 'ਚ ਜਿਹੜੀ washing Machine ਵਰਤੀ ਜਾਂਦੀ ਹੈ, ਉੱਦਾਂ ਹੀ ਦਿਖਾਓ ਜਿਹਦਾ ਪ੍ਰਾਈਸ ਬਹੁਤ ਘੱਟ ਹੋਵੇ।
ਲਓ ਜੀ, ਨਿਊ ਆਈ ਬੁਸ਼ ਕੰਪਨੀ, ਗਿਫਟ ਤਾਂ ਸਾਰਿਆਂ ਦੇ ਨਾਲ ਦੇਣਾ ਹੀ ਹੈ ਜੀ।
ਅੱਛਾ, ਗਿਫਟ ਪਹਿਲਾਂ ਜੀ।
ਨਿਊ ਆਈ ਬੁਸ਼ ਕੰਪਨੀ ਦੀ 8 ਕਿਲੋ ਦੀ ਮਸ਼ੀਨ 14,990 ਰੁਪਏ ਵਾਲੀ 9,500 ਰੁਪਏ ਦੇ ਵਿੱਚ ਦਿੱਤੀ ਜਾ ਰਹੀ ਹੈ। ਕੋਈ ਅੰਡਰ ਸਾਈਜ਼ ਨਹੀਂ ਮਿਲੂਗਾ। ਨੋਰਮਲ ਮਾਰਕੀਟ ਦੇ ਵਿੱਚ ਤੁਹਾਨੂੰ ਅੰਡਰ ਸਾਈਜ਼ ਮਸ਼ੀਨ ਮਿਲ ਰਹੀ ਹੈ, ਪਰ ਇਹ ਅੰਡਰ ਸਾਈਜ਼ ਮਸ਼ੀਨ ਨਹੀਂ ਮਿਲੂਗੀ। 8 ਕਿਲੋ ਦੀ ਮਸ਼ੀਨ ਮਿਲੂਗੀ, ਅਸ਼ੋਰਡ ਗਿਫਟ ਦੇ ਨਾਲ ਮਿਲੂਗੀ।
ਸੈਮੀ ਆਟੋਮੈਟਿਕ ਹੈ।
ਸੈਮੀ ਆਟੋਮੈਟਿਕ ਜੀ।
ਅੱਛਾ, ਇੱਕ ਬੇਨਤੀ ਹੈ, ਮੈਂ ਕਿਹਾ ਆਮ ਜੇ ਘਰਾਂ 'ਚ ਜਿਹੜੀ ਵਾਸ਼ਿੰਗ ਮਸ਼ੀਨਾਂ ਯੂਜ਼ ਹੁੰਦੀਆਂ, ਤੁਸੀਂ ਕਿੰਨਾ ਰੇਟ ਦੱਸਿਆ?
ਹਾਂਜੀ, 9,500 ਰੁਪਏ ਜੀ।
ਆਮ ਜੇ ਘਰਾਂ ਨੂੰ ਆਪਾਂ ਡਿਸਕਾਊਂਟ ਦੇਣਾ, ਕੁਛ ਹੋਰ ਕਿੰਨਾ ਕੁ ਡਿਸਕਾਊਂਟ ਹੋ ਸਕਦਾ?
ਜੋ ਤੁਸੀਂ ਕਹਿ ਦੋਗੇ ਕਰ ਦੇਣਾ ਜੀ, ਤਾਂ ਕਿਹੜੀ ਗੱਲ ਆ,
500 ਰੁਪਏ ਮੈਂ ਕਹਿੰਦਾ ਆਪਾਂ ਚੱਕ ਦਈਏ, 9000 ਚ ਕਰ ਦਈਏ, ਤੁਸੀਂ ਮਾਈਂਡ ਨਾ ਕਰੋ।
ਕਰ ਦਿਓ ਜੀ।
ਆ ਗਿਫਟ ਨਾਲ ਦੇਣਾ ਆ।
8,990, 8,990 ਨਾਲ ਗਿਫਟ ਜੀ।
ਚਲੋ, 8990 ਦੀ ਤੁਹਾਨੂੰ ਇਹ ਸੈਮੀ ਆਟੋਮੈਟਿਕ 8 ਕਿਲੋ ਦੀ washing Machine ਇੱਥੋਂ ਮਿਲੇਗੀ ਤੇ ਨਾਲ ਆਹ ਗਿਫਟ ਵੀ ਮਿਲੇਗਾ। ਮਤਲਬ ਆਮ ਜੇ ਘਰਾਂ 'ਚ ਵੀ ਆਪਾਂ ਖੁਸ਼ੀਆਂ ਦੇਣੀਆਂ ਤਾਂ ਜੋ ਆਮ ਜਿਹੇ ਲੋਕ ਜਿਹੜੇ ਹੈਂਡ ਟੂ ਮਾਊਥ ਹੀ ਆ, ਉਹ ਵੀ ਆਪਣੇ ਸੁਪਨੇ ਪੂਰੇ ਕਰ ਸਕਣ। ਮੈਂ ਚਾਹੁੰਦਾ ਸਾਰੀਆਂ ਇੱਕ ਵਾਰੀ ਤੁਸੀਂ ਮਾੜੀ ਮਾੜੀ ਡਿਟੇਲ ਦੱਸ ਦਿਓ
10 ਕਿਲੋ ਦੀ washing Machine 18,490 ਰੁਪਏ ਵਾਲੀ 10,990 ਰੁਪਏ ਦੇ ਵਿੱਚ ਜੀ।
ਜੀ।
11 ਕਿਲੋ ਦੀ washing Machine 19,490 ਰੁਪਏ ਵਾਲੀ 11,990 ਰੁਪਏ ਦੇ ਵਿੱਚ।
ਜੀ,
12 ਕਿਲੋ ਦੀ ਮਸ਼ੀਨ 20,490 ਰੁਪਏ ਵਾਲੀ 12,990 ਰੁਪਏ ਦੇ ਵਿੱਚ।
ਇਹ ਡਿਸਕਾਊਂਟ ਸਾਰੀਆਂ ਤੇ ਲੱਗਿਆ
ਡਿਸਕਾਊਂਟ ਸਾਰਿਆਂ ਤੇ ਲੱਗਾ ਜੀ, ਗਿਫਟ ਸਾਰਿਆਂ ਦੇ ਨਾਲ ਮਿਲੂਗਾ। ਇਸ ਤੋਂ ਇਲਾਵਾ ਮੇਰੇ ਕੋਲ ਪੈਨਾਸੋਨਿਕ ਕੰਪਨੀ ਦੀ washing Machine ਮਿਲ ਜੂਗੀ ਜੀ, ਵਰਲਪੂਲ ਕੰਪਨੀ ਦੀ washing Machine ਮਿਲ ਜੂਗੀ, LG company ਦੀ washing Machine 7 ਕਿਲੋ ਦੀ 11,800 ਰੁਪਏ ਦੀ ਸੇਲ ਕਰਦੇ ਸੀਗੇ, ਇਸ ਵੇਲੇ ਤੁਹਾਨੂੰ 10,900 ਰੁਪਏ ਦੇ ਵਿੱਚ ਮਿਲੂਗੀ।
ਜੀ। ਜੀ ਜੀ
LG company ਦੀ 5 ਸਟਾਰ 10,990 ਰੁਪਏ ਦੀ।
ਜੀ। ਆ ਨਾ ਡਿਜ਼ਾਈਨ ਬਹੁਤ ਸੋਹਣਾ ਜੀ।
ਇਹ ਡਿਜ਼ਾਈਨ ਵਰਲਪੂਲ ਦੇ ਵਿੱਚ ਆਉਂਦੇ ਜੀ। 10 ਸਾਲ ਦੀ ਵਾਸ਼ ਮੋਟਰ ਦੀ ਗਾਰੰਟੀ, 5 ਸਾਲ ਸਪਿਨਰ ਦੀ, ਕਿਸੇ ਮਾਡਲ ਦੇ 4 ਸਾਲ ਸਪਿਨਰ ਦੀ ਅਲੱਗ-ਅਲੱਗ ਗਾਰੰਟੀ ਆ ਰਹੀ ਹੈ।
ਇਹਨਾਂ ਦੇ ਪਟੂਏ ਪੁਟੂਏ ਤਾਂ ਨਹੀਂ ਟੁੱਟ ਜਾਂਦੇ?
ਨਹੀਂ ਜੀ ਨਹੀਂ, ਕਿਤੇ ਨਹੀਂ ਜਾਂਦੇ, ਈਜ਼ੀਲੀ ਜਿੱਦਾਂ ਮਰਜ਼ੀ ਮੂਵ ਕਰ ਸਕਦੇ, ਕੋਈ ਦਿੱਕਤ ਨਹੀਂ।
ਜਿੱਦਾਂ ਮਰਜ਼ੀ ਖਿੱਚੋ। ਠੀਕ ਹੈ ਜੀ। ਇਹ ਕਿੰਨੇ ਦੀ ਹੈ, ਕਿੰਨੇ ਕਿਲੋ ਦੀ ਹੈ? 8.5 ਕਿਲੋ ਦੀ।
ਇਹ 8.5 ਕਿਲੋ ਦੀ ਆ ਗਈ ਜੀ।
ਬਸ ਠੀਕ ਹੈ, ਚੱਕ ਕੇ ਲਿਜਾਣੀ ਵੀ ਸੌਖੀ ਹੈ ਜੀ।
ਬਿਲਕੁਲ ਜੀ। ਵਰਲਪੂਲ ਕੰਪਨੀ ਦੀ 17,600 ਰੁਪਏ MRP ਵਾਲੀ washing Machine 8 ਕਿਲੋ ਦੀ 12,900 ਰੁਪਏ ਦੇ ਵਿੱਚ ਦਿੱਤੀ ਜਾ ਰਹੀ ਹੈ ਜੀ। 10 ਸਾਲ ਦੀ ਵਾਸ਼ ਮੋਟਰ ਤੇ 4 ਸਾਲ ਦੀ ਸਪਿਨ ਮੋਟਰ ਤੇ ਗਾਰੰਟੀ ਹੈ।
ਜੀ ਭਾਜੀ।
ਭਾਜੀ, ਪੈਨਾਸੋਨਿਕ ਦੀ 32 ਇੰਚ LED 17,990 ਰੁਪਏ ਵਾਲੀ ਸਿਰਫ 13,990 ਚ, ਪਲੱਸ 3 ਸਾਲ ਦੀ ਕੰਪਲੀਟ ਵਾਰੰਟੀ ਦੇ ਨਾਲ।
ਜੀ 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 ਜੀ।
ਇਸ ਦੇ ਨਾਲ ਹੀ ਇਹਦੇ ਨਾਲ ਬੇਸ ਸਟੈਂਡ ਵੀ ਅਵੇਲੇਬਲ ਹੈ ਤੇ ਵਾਲ ਸਟੈਂਡ ਵੀ ਅਵੇਲੇਬਲ ਹੈ।
ਇਹਦੇ ਨਾਲ ਤੁਸੀਂ ਦੋਨੇ ਸਟੈਂਡ ਦੋਗੇ?
ਦੋਨੋਂ ਸਟੈਂਡ ਦੇਵਾਂਗੇ।
ਉਹਦੇ
ਕਿਸੇ ਚ ਆਉਂਦਾ, ਕਿਸੇ ਚ ਨਹੀਂ ਆਉਂਦਾ, ਇਹ ਨਾਲ ਦੋਨੋਂ ਸਟੈਂਡ ਤੁਹਾਨੂੰ ਮਿਲਣਗੇ।
Extra charges?
ਕੋਈ ਚਾਰजेस ਨਹੀਂ, ਵਿਦ ਫਿਟਿੰਗ, ਫਿੱਟ ਕਰਕੇ ਤੁਹਾਡੇ ਘਰ।
ਡੀਲ ਪੱਕੀ?
ਪੱਕੀ ਜੀ, ਡਨ ਹੈ ਜੀ।
ਡਨ ਕਰ ਦਈਏ? ਓਕੇ।
ਪੈਨਾਸੋਨਿਕ ਦੀ 65 ਇੰਚ LED ਜਿਹਦੀ 98,990 ਰੁਪਏ ਵਾਲੀ ਸਿਰਫ 67,500 ਵਿੱਚ। ਇਸ ਦੇ ਨਾਲ ਹੀ 7000 ਦਾ ਇਸ ਤੇ ਕੈਸ਼ਬੈਕ, ਆਫਰ ਪ੍ਰਾਈਸ 60,500 ਰੁਪਏ, ਪਲੱਸ ਹੈਵਲਸ ਦਾ JMG ਬਿਲਕੁਲ ਮੁਫਤ।
ਠੀਕ ਹੈ
ਜਿਹੜਾ ਹੈਵਲਸ ਦਾ JMG ਆ, ਉਹਦੇ ਨਾਲ ਵੀ ਸਕ੍ਰੈਚ ਕਾਰਡ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਕੈਸ਼ ਪ੍ਰਾਈਸ ਤੋਂ ਲੈ ਕੇ ਮਹਿੰਦਰਾ ਦੀ ਗੱਡੀ ਵਿੱਚ ਨਿਕਲੇਗੀ।
ਜੀ। EMI ਕਿੰਨੀ ਹੋਗੀ?
EMI 4555 ਰੁਪਏ ਛੋਟੀ EMI ਤੁਸੀਂ ਘਰ ਲੈ ਕੇ ਜਾ ਸਕਦੇ ਹੋ।
1 ਰੁਪਏ ਡਾਊਨ ਪੇਮੈਂਟ ਨਾਲ ਜਾ ਸਕਦੇ?
1 ਰੁਪਏ ਡਾਊਨ ਪੇਮੈਂਟ ਤੁਸੀਂ ਲੈ ਕੇ ਜਾ ਸਕਦੇ ਹੋ।
ਇਹ ਕਿਹੜੀ ਜੈਪਨੀਜ਼ ਕੁਆਲਿਟੀ ਹੈ?
ਇਹ ਜੈਪਨੀਜ਼ ਕੁਆਲਿਟੀ ਆ ਗਈ।
ਚਕੋ ਚਕੋਈ ਨੰਬਰ 1।
ਨੰਬਰ 1 ਜੀ, ਜਾਪਾਨ ਦੀ ਨੰਬਰ 1 ਕੁਆਲਿਟੀ।
ਤਾਂ ਸਾਥੀਓ, ਤੁਸੀਂ ਸਾਰੇ ਪ੍ਰੋਡਕਟਸ ਦੇਖੇ, ਕੁਆਲਿਟੀ ਸੁਪਰਬ ਹੈ ਔਰ ਡਿਸਕਾਊਂਟ ਦੇ ਉੱਤੇ ਵੀ ਡਿਸਕਾਊਂਟ ਸੋਢੀ ਸਾਹਿਬ ਨੇ ਦਿੱਤਾ ਹੋਇਆ। ਸੋ ਮੇਰੀ ਬੇਨਤੀ ਤਾਂ ਇਹੀ ਹੈ ਕਿ ਇਕੱਲੇ ਪਟਾਕੇ ਖਰੀਦਣ ਤੱਕ ਆਪਾਂ ਆਸ ਨਾ ਰੱਖੀਏ। ਇਹ ਪ੍ਰੋਡਕਟ ਜਿਹੜੇ ਆ, ਇਹਨਾਂ ਵਿੱਚ ਪਟਾਕਿਆਂ ਨਾਲੋਂ ਜ਼ਿਆਦਾ ਚਮਕ ਹੈ ਤੇ ਜ਼ਿਆਦਾ ਗਰਮੀ ਹੈ, ਕਿਉਂਕਿ ਜੇ ਹੁਣ ਤੁਸੀਂ ਆ ਗਏ, ਆਫਰਸ ਨੂੰ ਅਵੇਲ ਕਰ ਲਿਆ ਤਾਂ ਖੁਸ਼ ਰਹੋਗੇ। ਜੇ ਅਵੇਲ ਨਹੀਂ ਕੀਤਾ, ਵੀਡੀਓ ਬਾਅਦ ਚ ਵੀ ਕਿਤੇ ਤੁਹਾਡੇ ਅੱਗੇ ਆ ਗਈ, ਫਿਰ ਪਛਤਾਓਗੇ ਕਿ ਯਾਰ ਸੋਢੀ ਸਾਹਿਬ ਨੇ ਤਾਂ ਇੰਨੀਆਂ ਆਫਰਾਂ ਲਾਈਆਂ ਸੀ, ਅਸੀਂ ਗਏ ਕਿਉਂ ਨਹੀਂ? ਕਿਉਂਕਿ ਸੋਢੀ ਸਾਹਿਬ ਅਜਿਹੇ ਇਨਸਾਨ ਆ, ਜਦ ਤੁਸੀਂ ਇੱਥੇ ਆਓਗੇ, ਇੱਕ ਤਾਂ ਮੈਂ ਪਹਿਲਾਂ ਹੀ ਕਿਹਾ ਕਿ ਰੇਟ ਭਰਾਵਾਂ ਵਾਲਾ, ਫਿਰ ਉਸ ਤੋਂ ਬਾਅਦ ਜਦ ਤੁਸੀਂ ਕਹਿਣਾ ਕਿ ਭਾਜੀ ਮਾੜੀ ਜਿਹੀ ਗੁੰਜਾਇਸ਼ ਤਾਂ ਕਰੋ, ਮਾੜਾ ਜਿਹਾ ਸਾਡਾ ਸਿਬਲ ਸਕੋਰ ਸਹੀ ਕਰ ਦਿਓ, ਮਾੜਾ ਜਿਹਾ ਕਰੋ। ਜਦੋਂ ਇਹਨਾਂ ਨੇ ਤੁਹਾਨੂੰ ਪ੍ਰੋਡਕਟ ਤੁਹਾਡੀ ਮਰਜ਼ੀ ਦਾ ਤੁਹਾਡੇ ਅਕੋਰਡਿੰਗ ਦੇਣਾ, ਫਿਰ ਤੁਸੀਂ ਕਹਿਣਾ ਕਿ ਯਾਰ ਇਹ ਬੰਦੇ ਨਾਲ ਰਿਲੇਸ਼ਨ ਰੱਖਣਾ, ਅਗਲੀ ਵਾਰ ਵੀ ਇਹਨਾਂ ਤੋਂ ਪ੍ਰੋਡਕਟ ਲੈਣਾ। ਸੋ ਲੈ ਗਿਆ ਸੋ ਲੈ ਗਿਆ, ਰਹਿ ਗਿਆ ਸੋ ਰਹਿ ਗਿਆ।
ਦੀਵਾਲੀ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਕਸਟਮਰ ਸਾਡੇ ਕੋਲੋਂ ਜਿਹੜਾ ਵੀ ਇਲੈਕਟ੍ਰੋਨਿਕ ਦਾ ਸਮਾਨ ਲੈਂਦਾ ਜੀ, ਉਹਨੂੰ ਨੈਕਸਟ ਪਰਚੇਜ਼, ਜੋ ਕਿ 1 ਜਨਵਰੀ 2026 ਤੋਂ 31 ਜੁਲਾਈ 2026 ਤੱਕ ਚੱਲੇਗੀ, ਅਸੀਂ ਇੱਕ ਗਿਫਟ ਵਾਊਚਰ ਦੇਵਾਂਗੇ। ਨੈਕਸਟ ਪਰਚੇਜ਼ ਦੇ ਵਿੱਚ ਜੋ ਵੀ ਗਿਫਟ ਵਾਊਚਰ ਦੀ ਅਮਾਊਂਟ ਹੋਊਗੀ, ਉਹ ਆਪਣੀ ਪਰਚੇਜ਼ ਦੇ ਵਿੱਚ ਉਹਨੂੰ ਅਮਾਊਂਟ ਨੂੰ ਲੈਸ ਕਰਵਾ ਸਕਦਾ ਜੀ।
ਤਾਂ ਸਾਥੀਓ, ਆਫਰਾਂ ਚੱਲ ਰਹੀਆਂ, ਛੇਤੀ ਛੇਤੀ ਆਉਣਾ, ਨਹੀਂ ਉਹ ਪਛਤਾਉਣਾ। ਪਰ ਆਉਣਾ ਕਿੱਥੇ ਹੈ ਸੋਢੀ ਸਾਹਿਬ, ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ
ਹਾਂਜੀ, New Sondhi Electronics, railway road, opposite car parking. Railway road ਖਰਾਬ ਹੋਣ, ਸੜਕ ਖਰਾਬ ਹੋਣ ਕਰਕੇ ਤੁਸੀਂ ਗੀਤਾ ਭਵਨ ਰੋਡ ਤੋਂ ਆਪੋਜ਼ਿਟ ਪਿਆਰਾ ਲਾਲ ਐਂਡ ਸੰਸ ਜਾਂ ਨਾਨਕ ਸਿਲਾਈ ਮਸ਼ੀਨਾਂ ਦੇ ਬਿਲਕੁਲ ਸਾਹਮਣੇ ਅੰਦਰ ਮਾਰਕੀਟ ਦੇ ਵਿੱਚ ਆ ਸਕਦੇ ਹੋ ਜੀ।
ਜੀ। ਮਤਲਬ ਮੈਂ ਇੱਕ ਵਾਰੀ ਆਪਣੇ ਭੈਣਾਂ ਭਰਾਵਾਂ ਨੂੰ ਐਡਰੈਸ ਦਿਖਾ ਵੀ ਦਿੰਦਾ, ਵੀਡੀਓ ਦੇ ਥਰੂ ਕਨਫਰਮ ਵੀ ਕਰ ਦਿੰਦਾ।
ਬਿਲਕੁਲ ਜੀ।
ਮੈਨੂੰ ਇਜਾਜ਼ਤ ਦਿਓ, ਤੁਹਾਡੇ ਕਸਟਮਰ ਵੇਟ ਕਰ ਰਹੇ ਨੇ, ਕਿਉਂਕਿ ਵੀਡੀਓ ਚੱਲਦੀ ਕਰਕੇ ਕਹਿੰਦੇ ਆਪਾਂ ਵੇਟ ਕਰਨੀ ਆ। ਆ ਜਾ ਵੀ ਆਪਾਂ ਐਡਰੈਸ ਕਨਫਰਮ ਕਰਾ ਦਈਏ। ਇਹ ਜਿਹੜਾ ਐਡਰੈਸ ਹੈ, ਇਹ ਰੇਲਵੇ ਰੋਡ ਦੀ ਮੇਨ ਸੜਕ ਹੈ, ਸਾਹਮਣੇ ਕਾਰ ਪਾਰਕਿੰਗ ਹੈ। ਇੱਥੇ ਜੇ ਤੁਹਾਨੂੰ ਦਿੱਕਤ ਮਹਿਸੂਸ ਹੁੰਦੀ ਹੈ, ਕਾਰ ਕਿਤੇ ਵੀ ਪਾਰਕ ਕਰਕੇ ਆ ਜਾਓ। ਗੀਤਾ ਭਵਨ ਰੋਡ ਤੋਂ ਜਦ ਤੁਸੀਂ ਆਓਗੇ, ਮੈਂ ਤੁਹਾਨੂੰ ਆ ਗਲੀ ਦਿਖਾ ਦਿੰਦਾ।
ਬੁਰਾ ਹਾਲ ਹੈ ਵੀਰੇ, ਬੁਰਾ ਹਾਲ ਹੈ। ਆਹ ਗੀਤਾ ਭਵਨ ਰੋਡ ਹੈ ਜੀ, ਸਾਹਮਣੇ ਸਿਲਾਈ ਮਸ਼ੀਨ ਦੀ ਦੁਕਾਨ ਵੀ ਹੈ, ਪਿਆਰੇ ਲਾਲ ਦੀ ਦੁਕਾਨ ਵੀ ਹੈ, ਰਾਜਾ ਫੁੱਟਵੇਅਰ ਵੀ ਹੈ, ਜੂਸ ਵਾਲਾ ਵੀ ਇੱਥੇ ਖੜਾ ਹੁੰਦਾ। ਤਾਂ ਆਹ ਜਿਹੜੀ ਗਲੀ ਹੈ, ਉਧਰੋਂ ਤੁਸੀਂ ਪੈਦਲ ਚੱਲ ਕੇ ਇੱਧਰ ਆ ਸਕਦੇ ਆ। ਜੇ ਮੀਂਹ ਪਿਆ ਵੀ ਹੋਇਆ ਤਾਂ ਇੱਧਰ ਗਾਰਾ ਨਹੀਂ ਹੁੰਦਾ, ਤੁਸੀਂ ਇੱਧਰ ਆ ਕੇ ਨਜ਼ਾਰਾ ਲੈ ਸਕਦੇ ਆ। ਤੇ ਆਹ ਆ ਜੀ New Sondhi Electronics. ਬਸ 4, 5, 7, 8 ਦਿਨ ਹੀ ਰਹਿ ਗਏ ਆ ਆਫਰਾਂ ਦੇ, ਫਿਰ ਉਸ ਤੋਂ ਬਾਅਦ ਆਫਰਾਂ ਬੰਦ ਹੋ ਜਾਣੀਆਂ, ਤਾਂ ਜਲਦੀ ਜਲਦੀ ਅਵੇਲ ਕਰੋ। ਉਮੀਦ ਕਰਦੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਣੀ ਚਾਹੁੰਦੇ ਸੀ ਉਹ ਪਹੁੰਚ ਗਈ ਹੋਵੇਗੀ। ਬਣੇ ਰਹਿਣਾ pb32 nawanshahr ਨਾਲ। ਪਰਛੋੜ ਵੀ ਦਿਨੇਸ਼ਵਰੀ, ਕੈਮਰਾ ਪਰਸਨ ਵਿੱਚ ਇਜਾਜ਼ਤ ਬੋਲ ਜਿੱਥੇ ਤੋਂ ਹੋਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।